ਮੈਂ ਸੋਚਿਆ ਕਿ ਮੈਂ ਇਹਨੂੰ ਕੁਝ ਅਲੱਗ ਤਰੀਕੇ ਨਾਲ ਕਰਦੀ ਹਾਂ। ਲੋਕਾਂ ਨੇ ਕੀਤਾ ਸੀ 6 ਦਿਨ 'ਚ, 7 ਦਿਨ 'ਚ, ਫਿਰ ਮੈਂ ਕਿਹਾ ਮੈਂ ਇਹਨੂੰ ਇੱਕ ਦਿਨ 'ਚ ਕਰੂੰਗੀ। ਤੇ ਫਿਰ ਮੈਂ ਇਹ 24 ਘੰਟੇ 'ਚ ਅਪ ਡਾਊਨ ਕਰ ਲਿਆ ਸੀਗਾ। ਇਹ 96 ਕਿਲੋਮੀਟਰ ਸੀਗਾ ਟੋਟਲ, 19,000 ਫੀਟ ਸੀਗਾ। ਤੇ ਮੇਰਾ ਇਹ 'ਚ ਐਕਚੁਅਲੀ ਵਾਪਸ ਆਉਣ ਦਾ ਵੀ ਸੀਗਾ ਦੇ ਅੰਦਰ।
24 ਘੰਟਿਆਂ ਵਿੱਚ 96 ਕਿਲੋਮੀਟਰ, ਉਹ ਵੀ ਪਹਾੜ।
ਹਾਂਜੀ, ਉੱਥੇ ਮਤਲਬ ਸ਼ੇਰ ਵੀ ਹੁੰਦੇ ਨੇ ਤੇ ਸਾਰਾ ਕੁਝ ਹੁੰਦਾ। ਤੇ ਪਿੱਛੋਂ ਕਿਸੇ ਨੇ ਘਰ ਵਾਲਿਆਂ ਨੂੰ ਵੀ ਦੱਸਤਾ ਕਿ ਹਾਂ ਉੱਥੇ ਕਿਉਂ ਭੇਜਤਾ ਤੁਸੀਂ, ਉੱਥੇ ਤਾਂ ਸਾਰਾ ਕੁਝ ਹੁੰਦਾ ਐਵੇਂ ਜਾਨਵਰ ਕਿਉਂ, ਤੇ ਘਰ ਦੇ ਵੀ ਪਰੇਸ਼ਾਨ ਕਿ ਉੱਥੇ ਕਿਉਂ ਭੇਜਤਾ ਤੈਨੂੰ। ਪਰ ਬਾਅਦ 'ਚ ਇੱਦਾਂ ਸੀਗਾ, ਮੈਨੂੰ ਪਤਾ ਸੀਗਾ ਮੈਂ ਕਰ ਲੂੰਗੀ। ਵਿੱਚ ਵਿੱਚ ਤਾਂ ਮੈਨੂੰ ਵੀ ਡਰ ਲੱਗਿਆ, ਆਵਾਜ਼ਾਂ ਆ ਰਹੀਆਂ ਸੀਗੀਆਂ। ਆਪਣੇ ਆਪ ਨੂੰ ਮੋਟੀਵੇਟ ਕਰਦੇ ਹੋਏ ਚੱਲਦੇ ਹੋਏ ਫਾਈਨਲੀ ਮਤਲਬ ਸਮਿਟ ਕਰ ਲਿਆ ਸੀਗਾ। ਮੈਂ ਰਾਤ ਨੂੰ 9:30 ਵਜੇ ਉਹ ਸਮਿਟ ਕਰ, ਰਾਤ ਨੂੰ ਕੋਈ ਨਹੀਂ ਸਮਿਟ ਕਰਦਾ ਹੈਗਾ, ਪਰ ਰਾਤ ਨੂੰ ਮੈਂ ਸਮਿਟ ਕਰਕੇ ਮਤਲਬ ਐਂ ਲੱਗਿਆ ਕਿ ਯਾਰ ਚਲੋ ਕੁਝ ਕਰ ਲਿਆ ਹੈ ਜ਼ਿੰਦਗੀ 'ਚ।
ਮੁੰਡੇ ਕਿੰਨੇ ਗਏ ਨੇ ਉਹ?
ਮੁੰਡੇ ਵੀ ਗਏ ਨੇ ਕਾਫੀ, ਉਹ ਹੁਣ ਮੇਰੇ ਤੋਂ ਟਿਪਸ ਲੈਂਦੇ ਨੇ। ਉਹ ਮੈਨੂੰ ਮਤਲਬ ਮੈਸੇਜ ਕਿਸੇ ਨਾ ਕਿਸੇ ਦਾ ਆ ਹੀ ਜਾਂਦਾ ਹੁੰਦਾ ਹਫ਼ਤੇ ਕੁ ਬਾਅਦ ਕਿ ਹਾਂ ਮੈਮ ਅਸੀਂ ਇੱਥੇ ਜਾਣਾ, ਕਿਹੜੀ ਟ੍ਰੇਨਿੰਗ ਅਸੀਂ ਕਰੀਏ, ਕੀ ਕਰੀਏ।
ਪਹਿਲਾਂ ਤਾਂ ਸਾਨੂੰ ਡਰਾਤਾ ਜਦ ਇਹਨੂੰ ਉੱਥੇ ਭੇਜਿਆ ਸੀ, ਸਿੱਕਮ ਵੀ ਭੇਜਿਆ, ਜਦ ਵੀ ਸਾਨੂੰ ਲੋਕਾਂ ਨੇ ਡਰਾਇਆ ਵੀ ਕਿਉਂ ਤੁਸੀਂ ਉੱਥੇ ਭੇਜਦੇ ਹੋ, ਵੀ ਬਹੁਤ ਖਤਰਾ ਹੁੰਦਾ। ਤੇ ਅਸੀਂ ਪਹਿਲਾਂ ਤਾਂ ਜਦ ਗਈ ਆ ਜਦ ਤਾਂ ਅਸੀਂ ਰੋਂਦੇ ਹੁੰਦੇ ਸੀ ਵੀ ਪਤਾ ਨਹੀਂ ਵਾਪਸ ਆਏਗੀ ਤੇ ਨਹੀਂ ਆਏਗੀ। ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗ ਗਿਆ ਵੀ ਹਾਂ, ਬੇਟੀ ਤਾਂ ਸਾਡੀ ਕਰ ਸਕਦੀ ਹੈ ਕੁਛ।
ਮੈਨੂੰ ਉੱਥੇ ਜਾ ਕੇ ਇੱਦਾਂ ਲੱਗਿਆ ਕਿ ਯਾਰ ਮੈਂ ਇੰਨੇ ਟਾਈਮ ਤੋਂ ਜਿਹੜੀਆਂ ਆਪਣੀਆਂ ਗੇਮ ਅਲੱਗ-ਅਲੱਗ ਕਰ ਰਹੀ ਸੀਗੀ, ਤੇ ਮੈਨੂੰ ਲੱਗਿਆ ਕਿ ਆਹ ਚੀਜ਼ ਸੀਗੀ ਜਿਹਦੇ ਲਈ ਮੈਂ ਦੇਖ ਰਹੀ ਸੀਗੀ ਕਿ ਹੋਰ ਐਕਸਪੋਜ਼ਰ ਚਾਹੀਦਾ ਸੀ, ਕੁਝ ਖਤਰਨਾਕ ਜਿਹਾ ਮੈਨੂੰ ਚਾਹੀਦਾ ਸੀਗਾ ਜ਼ਿੰਦਗੀ 'ਚ ਕਿ ਹਾਂ ਕੁਝ ਪਤਾ ਹੀ ਨਾ ਹੋਵੇ ਹੁਣ ਕੀ ਹੋਣਾ, ਇਹ ਤੋਂ ਬਚ ਕੇ ਜਾਣਾ ਆ। ਤੇ ਉੱਥੇ ਜਾ ਕੇ ਮੈਂ ਦੇਖਿਆ ਕਿ ਇੱਧਰੋਂ ਵੀ ਪਹਾੜ ਖਿਸਕ ਰਹੇ ਨੇ, ਇੱਧਰੋਂ ਵੀ ਖਿਸਕ ਰਹੇ ਨੇ, ਤੇ ਅਸੀਂ ਵਿੱਚ ਚੱਲ ਰਹੇ ਹਾਂ ਜਾਨ ਬਚਾ ਕੇ ਆਪਣੀ। ਉਹ ਬੜਾ ਥ੍ਰਿਲਿੰਗ ਜਿਹਾ ਲੱਗਿਆ। ਮੈਂ ਕਿਹਾ ਹੁਣ ਤੇ ਆਹੀ ਕਰਨਾ ਹੈ ਆਪਾਂ। ਹਾਂ, ਉਹ ਵੀ ਮਤਲਬ ਪਹਿਲਾਂ ਤਾਂ ਕਹਿੰਦੇ ਰਹਿੰਦੇ ਸੀਗੇ ਕਿ ਕੀ ਕਰੇਂਗੀ ਜੰਗਲਾਂ 'ਚ ਜਾ ਕੇ, ਕੀ ਆ ਉੱਥੇ ਕੀ ਨਹੀਂ। ਹੁਣ ਉਹਨਾਂ ਨੂੰ ਕੀ ਪਤਾ ਇਹ ਕੀ ਚੀਜ਼ ਹੈ, ਤੇ ਹੁਣ ਉਹਨਾਂ ਨੂੰ ਵੀ ਲੱਗਦਾ ਕਿ ਹਾਂ ਟੀਵੀ 'ਚ ਆ ਰਹੀ ਹੈ। ਹੁਣ ਉਹ ਵੀ ਦੇਖਦੇ ਨੇ ਟੀਵੀ 'ਚ ਕਿ ਹਾਂ ਕੁਛ ਆ ਰਹੀ ਹੈ। ਉਹ ਕਹਿੰਦੇ ਨੇ ਕਿ ਸਾਨੂੰ ਵੀ ਬੁਲਾ ਲਿਆ ਕਰ। ਮੈਂ ਮਾਰਸ਼ਲ ਆਰਟ ਵੀ ਕੀਤਾ 3 ਸਾਲ, ਉਹ 'ਚ ਵੀ ਮੇਰਾ ਨੈਸ਼ਨਲ ਮੈਡਲ ਹੈਗਾ। ਗੱਤਕਾ ਵੀ ਮੈਂ ਕੀਤਾ, ਗੱਤਕੇ 'ਚ ਵੀ ਮੇਰਾ ਨੈਸ਼ਨਲ ਮੈਡਲ ਹੈਗਾ। ਯੋਗਾ 'ਚ ਵੀ ਮੇਰੇ ਮੈਡਲਸ ਹੈਗੇ ਨੇ।
ਠੀਕ ਹੈ, ਮਤਲਬ ਕੋਈ ਚੀਜ਼ ਨਹੀਂ ਛੱਡੀ।
ਹਾਂਜੀ, ਜੋ ਮਤਲਬ ਸਿੱਖਿਆ ਜਾਂਦਾ ਮੈਂ ਸਿੱਖ ਰਹੀ ਹਾਂ, ਜੋ ਜੋ ਸਿੱਖ ਸਕਦੇ ਹਾਂ ਆਪਾਂ। ਸਰਕਾਰ ਵੱਲੋਂ ਹਜੇ ਤੱਕ ਤਾਂ ਕੋਈ ਹੈਲਪ ਨਹੀਂ ਮਿਲੀ। ਉਹ ਬਸ ਅਵਾਰਡ ਵਗੈਰਾ ਜ਼ਰੂਰ ਦਿੱਤੇ ਉਹਨਾਂ ਨੇ, ਤੇ ਆਪਣੀ ਜਿਹੜੀ ਖਰੜ ਵਾਲਾ ਫਲਾਈਓਵਰ ਹੈ ਉੱਥੇ ਉਹਨਾਂ ਨੇ ਫੋਟੋ ਲਗਾਈ ਹੋਈ ਹੈ ਮੇਰੀ। ਪਹਿਲਾਂ ਤਾਂ ਘਰ ਦੇ ਮੰਨੇ ਨਹੀਂ ਕਿ ਹੈ ਨਾ ਕਿ ਖਤਰਨਾਕ ਹੋਣਾ ਇੱਦਾਂ, ਨਹੀਂ ਨਹੀਂ। ਮਾਊਂਟੇਨਰਿੰਗ ਵੀ ਇੱਕ ਅਲੱਗ ਤੋਂ ਕਰੀਅਰ ਹੈ, ਜਿਵੇਂ ਡਾਕਟਰਸ ਹੋ ਗਏ ਹੈ ਨਾ, ਜਿਵੇਂ ਆਪਣੇ ਇੰਜੀਨੀਅਰ ਹੋ ਗਏ, ਤੇ ਇਸ ਲਾਈਨ 'ਚ ਵੀ ਆਪਾਂ ਆਪਣਾ ਕਰੀਅਰ ਜਿਹੜਾ ਹੈਗਾ ਬਣਾ ਸਕਦੇ ਹਾਂ।
Lok Awaz TV ਨਾਲ ਜੁੜੇ ਹੋ ਤੁਸੀਂ, ਮਾਇਆ ਹਿਮਤਾਜ। ਸਮਾਂ ਚਾਹੇ ਅੱਜ ਜਿੰਨਾ ਮਰਜ਼ੀ ਐਡਵਾਂਸ ਹੋ ਚੁੱਕਿਆ ਆ, ਜਿੰਨਾ ਮਰਜ਼ੀ ਬਦਲ ਗਿਆ, ਪਰ ਅੱਜ ਵੀ ਕੁੜੀਆਂ ਨੂੰ ਮੁੰਡਿਆਂ ਨਾਲੋਂ ਕਿਤੇ ਨਾ ਕਿਤੇ ਪਿੱਛੇ ਸਮਝਿਆ ਜਾਂਦਾ ਆ। ਇਹਦੇ ਕਾਰਨ ਕੁੜੀਆਂ ਨੂੰ ਆਜ਼ਾਦੀ ਬੜੀ ਘੱਟ ਮਿਲਦੀ ਆ, ਉਹਨਾਂ ਨੂੰ ਅਵਸਰ ਬੜੇ ਘੱਟ ਮਿਲਦੇ ਨੇ ਜ਼ਿੰਦਗੀ ਦੇ ਵਿੱਚ ਕੁਝ ਕਰਨ ਦਿਖਾਉਣ ਦੇ। ਪਰ ਇਤਿਹਾਸ ਤੋਂ ਲੈ ਕੇ ਹੁਣ ਤੱਕ ਦੇਖੀਏ, ਜਦੋਂ ਵੀ ਕਦੇ ਕਿਸੇ ਪੰਜਾਬ ਦੀ ਧੀ, ਭਾਰਤ ਦੀ ਧੀ ਨੂੰ ਮੌਕਾ ਮਿਲਿਆ ਤਾਂ ਉਹਨੇ ਕੁਝ ਅਜਿਹਾ ਕਰ ਦਿਖਾਇਆ ਜੋ ਸ਼ਾਇਦ ਹੀ ਕੋਈ ਕਰ ਪਾਵੇਗਾ। ਇਸੇ ਤਰ੍ਹਾਂ ਅੱਜ ਕਹਾਣੀ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ। ਸਾਡੇ ਨਾਲ ਮੌਜੂਦ ਆ ਪੰਜਾਬ ਦੀ ਉਹ ਧੀ ਜਿਹਨੇ ਉੱਚੇ ਉੱਚੇ ਪਹਾੜ ਨੀਵੇਂ ਕਰ ਦਿੱਤੇ, ਉੱਚੀਆਂ ਉੱਚੀਆਂ ਚੋਟੀਆਂ ਤੇ ਉਹ ਜਾ ਕੇ ਆਈ ਹੈ। ਉਹਨੇ ਤਕਰੀਬਨ ਇਸ ਤੋਂ ਇਲਾਵਾ ਵੀ ਹਰ ਇੱਕ ਖੇਡ ਦੇ ਵਿੱਚ ਚੰਗਾ ਪ੍ਰਦਰਸ਼ਨ ਕੀਤਾ ਆ। ਸੈਂਕੜੇ ਉਸਦੇ ਕੋਲ ਮੈਡਲ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਰਮਨਜੋਤ ਕੌਰ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਜੀ।
ਸਭ ਤੋਂ ਪਹਿਲਾ ਸਵਾਲ ਦਰਸ਼ਕਾਂ ਦੇ ਮਨ ਦੇ ਵਿੱਚ ਆਇਆ ਹੋਊਗਾ ਆਪਣੀ ਹੁਣ ਵੀਡੀਓ ਦੇਖ ਕੇ, ਇਹ ਪਹਾੜਾਂ ਤੇ ਚੜ੍ਹਨ ਦਾ ਸ਼ੌਂਕ ਆ, ਇਹ ਕਿਵੇਂ ਪਿਆ?
ਇਹ ਐਕਚੁਅਲੀ ਇੱਕ ਆਡੀਸ਼ਨ ਟਾਈਪ ਹੋਇਆ ਸੀਗਾ ਚੰਡੀਗੜ੍ਹ ਟੂਰਿਜ਼ਮ ਵੱਲੋਂ, ਅਤੇ ਉਸ ਟਾਈਮ ਮੈਨੂੰ ਕੁਛ ਨਹੀਂ ਸੀ ਪਤਾ ਮਾਊਂਟੇਨਰਿੰਗ ਬਾਰੇ, ਕੀ ਹੁੰਦਾ ਇਹ ਕੀ ਨਹੀਂ।
ਹੂੰ
ਮੈਨੂੰ ਬਸ ਨੋਰਮਲ ਲੱਗਿਆ ਕਿ ਸ਼ਾਇਦ ਟਰੈਕਿੰਗ ਵਾਲੀ ਹੈ ਕੁਛ ਅਤੇ ਚਲੋ ਵਧੀਆ ਹੋਏਗਾ।
ਹੂੰ
ਪਹਿਲਾਂ ਮੈਂ ਇਹ ਤੋਂ ਪਹਿਲਾਂ ਰਨਿੰਗ ਵਗੈਰਾ ਕਰਦੀ ਸੀਗੀ, ਮੈਨੂੰ ਲੱਗਿਆ ਚਲੋ ਇਹ ਵੀ ਟਰਾਈ ਕਰਕੇ ਦੇਖਦੇ ਹਾਂ।
ਜੀ
ਪਹਿਲਾਂ ਤਾਂ ਘਰ ਦੇ ਮੰਨੇ ਨਹੀਂ ਕਿ ਹੈ ਨਾ ਕਿ ਖਤਰਨਾਕ ਹੋਣਾ ਇੱਦਾਂ, ਨਹੀਂ ਨਹੀਂ।
ਹੂੰ
ਫਿਰ ਮੈਂ ਝੂਠ ਬੋਲ ਕੇ ਚਲੀ ਗਈ ਆਡੀਸ਼ਨ ਦੇਣ, ਸਿਲੈਕਟ ਹੋ ਗਈ।
ਹਾਂ
ਫਿਰ ਜਦੋਂ ਦੇਖਿਆ ਉਹਨਾਂ ਨੇ ਵੀ ਕਿ ਹਾਂ ਗਵਰਨਰ ਸਾਹਿਬ ਆਏ ਨੇ ਫਲੈਗ ਆਫ ਕਰਨ, ਅਤੇ ਫਿਰ ਉਹਨਾਂ ਨੇ ਵੀ ਕਿਹਾ ਕਿ ਹਾਂ ਠੀਕ ਹੈ, ਕੁਝ ਵਧੀਆ ਹੈਗਾ ਸ਼ਾਇਦ ਇਹ।
ਹੂੰ ਠੀਕ ਹੈ। ਇਹ ਕਦੋਂ ਦੀ ਗੱਲ ਹੈ?
ਇਹ 2016 ਦੀ।
ਠੀਕ ਹੈ। ਤੁਹਾਡੀ ਉਮਰ ਕਿੰਨੀ ਸੀ ਉਦੋਂ?
ਹਜੇ ਤਾਂ ਯਾਦ ਨਹੀਂ, ਮੈਂ ਹੁਣ ਤਾਂ 26 ਹੋ ਗਈ, ਮਤਲਬ ਕਾਫੀ ਸਾਲ ਹੋ ਗਏ।
ਠੀਕ ਹੈ, ਮਤਲਬ ਅੱਜ ਤੋਂ 7-8 ਸਾਲ ਪਹਿਲਾਂ ਦੀ ਗੱਲ ਹੈ।
ਹਾਂਜੀ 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 ਹਾਂਜੀ।
ਤੇ ਮਤਲਬ ਉਹ ਪਹਿਲੀ ਵਾਰ ਤੁਸੀਂ ਜਦੋਂ ਗਏ, ਕਿੱਥੋਂ ਦੀ ਗੱਲ ਹੈ, ਕਿਹੜਾ ਪਹਾੜ ਸੀ, ਕਿਵੇਂ ਸੀ ਉਹ?
ਉਹ ਸਿੱਕਿਮ ਦਾ ਸੀਗਾ।
ਠੀਕ ਹੈ।
ਦਾਰਜਲਿੰਗ 'ਚ ਇੰਸਟੀਟਿਊਟ ਹੈ ਮਾਊਂਟੇਨਰਿੰਗ ਦਾ।
ਹੂੰ
ਆਪਣੇ ਪੰਜਾਬ 'ਚ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਇੱਦਾਂ ਦੇ ਵੀ ਆਪਾਂ ਫੀਲਡ 'ਚ ਕਰੀਅਰ ਬਣਾ ਸਕਦੇ ਹਾਂ।
ਠੀਕ ਹੈ।
ਇਹ ਮਾਊਂਟੇਨਰਿੰਗ ਵੀ ਇੱਕ ਅਲੱਗ ਤੋਂ ਕਰੀਅਰ ਹੈ, ਜਿਵੇਂ ਡਾਕਟਰਸ ਹੋ ਗਏ ਹੈ ਨਾ, ਜਿਵੇਂ ਆਪਣੇ ਇੰਜੀਨੀਅਰ ਹੋ ਗਏ, ਅਤੇ ਇਸ ਲਾਈਨ 'ਚ ਵੀ ਆਪਾਂ ਆਪਣਾ ਕਰੀਅਰ ਜਿਹੜਾ ਹੈਗਾ ਬਣਾ ਸਕਦੇ ਹਾਂ।
ਹੂੰ ਹੂੰ
ਅਤੇ ਉਹ ਇੱਕ ਕੋਰਸ ਹੁੰਦਾ ਸਭ ਤੋਂ ਪਹਿਲਾਂ ਜਿਹੜਾ ਬੇਸਿਕ ਕੋਰਸ ਹੁੰਦਾ, ਬੇਸਿਕ ਮਾਊਂਟੇਨਰਿੰਗ ਕੋਰਸ। ਉਸ ਟਾਈਮ ਸਾਨੂੰ ਸਾਰਾ ਕੁਛ ਸਿਖਾਇਆ ਜਾਂਦਾ ਕਿ ਤੁਸੀਂ ਕਿਵੇਂ ਪਹਾੜਾਂ 'ਤੇ ਰਹਿਣਾ, ਕਿਹੜੀ ਕਿਹੜੀ ਕੰਡੀਸ਼ਨਸ ਆਉਂਦੀਆਂ ਅਤੇ ਉਹਨਾਂ ਦਾ ਕਿੱਦਾਂ ਸਾਹਮਣਾ ਕਰਨਾ, ਕਿਹੜੀ ਕਿਹੜੀ ਸਿਕਨੈਸ ਤੁਹਾਨੂੰ ਉੱਥੇ ਹੋ ਸਕਦੀ ਹੈ ਅਤੇ ਗਲੇਸ਼ੀਅਰ 'ਤੇ ਕਿਵੇਂ ਚੱਲਣਾ ਤੁਸੀਂ, ਉਹ ਸਾਰੀ ਟ੍ਰੇਨਿੰਗ ਸਾਨੂੰ ਉੱਥੇ ਦਿੱਤੀ ਗਈ।
ਜੀ ਹੂੰ ਮਤਲਬ ਉੱਥੋਂ ਸ਼ੁਰੂਆਤ ਹੋ ਗਈ ਤੇ ਉਸ ਤੋਂ ਅੱਗੇ ਦਾ ਕਿਵੇਂ ਬਣਦਾ ਗਿਆ ਫਿਰ?
ਉਸ ਤੋਂ ਅੱਗੇ ਫਿਰ ਮੈਂ ਖੁਦ ਹੀ ਸਟਾਰਟ ਕੀਤਾ ਕਿ ਮੈਨੂੰ ਉੱਥੇ ਜਾ ਕੇ ਇੱਦਾਂ ਲੱਗਿਆ ਕਿ ਯਾਰ ਮੈਂ ਇੰਨੇ ਟਾਈਮ ਤੋਂ ਜਿਹੜੀਆਂ ਆਪਣੀਆਂ ਗੇਮ ਅਲੱਗ-ਅਲੱਗ ਕਰ ਰਹੀ ਸੀਗੀ, ਅਤੇ ਮੈਨੂੰ ਲੱਗਿਆ ਕਿ ਆਹ ਚੀਜ਼ ਸੀਗੀ ਜਿਹਦੇ ਲਈ ਮੈਂ ਦੇਖ ਰਹੀ ਸੀਗੀ ਕਿ ਹੋਰ ਐਕਸਪੋਜ਼ਰ ਚਾਹੀਦਾ ਸੀ, ਕੁਝ ਖਤਰਨਾਕ ਜਿਹਾ ਮੈਨੂੰ ਚਾਹੀਦਾ ਸੀਗਾ ਜ਼ਿੰਦਗੀ 'ਚ ਕਿ ਹਾਂ ਕੁਝ ਪਤਾ ਹੀ ਨਾ ਹੋਵੇ ਹੁਣ ਕੀ ਹੋਣਾ, ਇਹ ਤੋਂ ਬਚ ਕੇ ਜਾਣਾ ਆ।
ਹੂੰ ਠੀਕ ਹੈ।
ਅਤੇ ਉੱਥੇ ਜਾ ਕੇ ਮੈਂ ਦੇਖਿਆ ਕਿ ਇੱਧਰੋਂ ਵੀ ਪਹਾੜ ਖਿਸਕ ਰਹੇ ਨੇ, ਇੱਧਰੋਂ ਵੀ ਖਿਸਕ ਰਹੇ ਨੇ ਅਤੇ ਅਸੀਂ ਵਿੱਚ ਚੱਲ ਰਹੇ ਹਾਂ ਜਾਨ ਬਚਾ ਕੇ ਆਪਣੀ। ਉਹ ਬੜਾ ਥ੍ਰਿਲਿੰਗ ਜਿਹਾ ਲੱਗਿਆ।
ਠੀਕ ਹੈ।
ਮੈਂ ਕਿਹਾ ਹੁਣ ਤਾਂ ਆਹੀ ਕਰਨਾ ਹੈ ਆਪਾਂ।
ਮਤਲਬ ਜ਼ਿੰਦਗੀ ਦੇ ਵਿੱਚ adventure ਚਾਹੀਦਾ ਸੀ ਫਿਰ।
ਹਾਂਜੀ ਹਾਂਜੀ ਬਿਲਕੁਲ।
ਹਾਂ, ਮਤਲਬ ਉੱਥੋਂ ਤੁਹਾਡੀ ਸ਼ੁਰੂਆਤ ਹੋ ਗਈ। ਮਤਲਬ ਜੋ ਇਸ ਤੋਂ ਪਹਿਲਾਂ ਤੁਸੀਂ ਜੋ ਕੁਝ ਕੀਤਾ, ਉੱਥੋਂ ਇਹ ਤੁਹਾਨੂੰ ਲੱਗਿਆ ਵੀ ਇਹ ਮੇਰੇ ਲਈ ਬਣਿਆ।
ਹਾਂਜੀ, ਮੈਂ ਕਿਹਾ ਯਾਰ ਇਹ ਮੈਂ ਕਰ ਸਕਦੀ ਹਾਂ, ਮੇਰੇ 'ਚ ਇੰਨੀ ਕੈਪੇਬਿਲਿਟੀ ਹੈਗੀ ਹੈ, ਇਹ ਵਾਲੀਆਂ ਚੀਜ਼ਾਂ ਮੈਂ ਕਰ ਸਕਦੀ ਹਾਂ। ਉਹ ਬਹੁਤ ਹੀ ਮਤਲਬ ਸਟਾਰਟਿੰਗ 'ਚ ਤਾਂ ਬਹੁਤ ਰਿਸਕੀ ਲੱਗਿਆ ਕਿ ਯਾਰ ਕੋਈ ਮਤਲਬ ਉਹ ਹੈ ਨਹੀਂ ਗਾ, ਸਿੱਧਾ ਗਲੇਸ਼ੀਅਰ 'ਤੇ ਉਹਨਾਂ ਨੇ ਚੜ੍ਹਾ ਤਾ, ਇੱਕ ਆਈਸ ਐਕਸ ਹੁੰਦਾ ਹੱਥ 'ਚ, ਅਤੇ ਬਸ ਉਹਦੇ ਸਹਾਰੇ ਆਪਾਂ ਚੜ੍ਹਨਾ ਆ।
ਹਾਂ
ਗਲੇਸ਼ੀਅਰ ਟ੍ਰੇਨਿੰਗ ਜਦੋਂ ਹੁੰਦੀ ਹੈ ਕਿ ਜਦੋਂ ਫਿਸਲ ਗਏ ਨੀਚੇ ਸੱਟ ਲੱਗ ਜੂਗੀ, ਉਹ ਜਿਹੜਾ ਡਰ ਸੀਗਾ ਨਾ ਉਸ ਟਾਈਮ ਉਹਨਾਂ ਨੇ ਕੱਢਤਾ।
ਅੱਛਾ, ਉਹਨਾਂ ਨੇ ਕੱਢਤਾ।
ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਅੱਗੇ ਦੇ ਅੱਗੇ, ਮਤਲਬ ਉਸ ਤੋਂ ਬਾਅਦ ਕਿੱਥੇ ਗਏ?
ਉਸ ਤੋਂ ਬਾਅਦ ਕਸ਼ਮੀਰ 'ਚ ਮੈਂ ਕਰਿਆ ਐਡਵਾਂਸ। ਇਹਦਾ ਇੱਕ ਐਡਵਾਂਸ ਕੋਰਸ ਹੁੰਦਾ ਜਿਹੜਾ ਬੇਸਿਕ 'ਚ ਸਿਖਾਇਆ ਜਾਂਦਾ, ਉਸ ਤੋਂ ਇਲਾਵਾ ਇਹ ਹੁੰਦੇ ਇੱਕ ਇੱਕ ਮਹੀਨੇ ਦੇ ਕੋਰਸ ਹੁੰਦੇ ਨੇ।
ਜੀ
ਇਸ ਤੋਂ ਬਾਅਦ ਐਡਵਾਂਸ ਸਿਖਾਇਆ ਉਹਨਾਂ ਨੇ ਸਾਰਾ ਕੁਛ, ਮਤਲਬ ਜਿਹੜੀ ਜਿਹੜੀ ਚੀਜ਼ਾਂ ਅਸੀਂ ਰੋਪ ਨੋਟਸ ਹੁੰਦੇ ਨੇ ਉਹ ਵੀ ਐਡਵਾਂਸ ਹੁੰਦੇ ਨੇ, ਅਤੇ ਕਿੱਦਾਂ ਆਪਾਂ ਐਕਸਪੀਡੀਸ਼ਨ ਪਲਾਨ ਕਰਨਾ, ਉਹ ਸਾਰਾ ਕੁਛ ਉਹ 'ਚ ਸਿਖਾਇਆ ਗਿਆ ਸਾਨੂੰ।
ਜੀ, ਉਹ ਤੁਸੀਂ ਸਿਖਾਇਆ।
ਹਾਂਜੀ।
ਅੱਛਾ, ਤੇ ਇਸ ਤੋਂ ਬਾਅਦ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਮੈਂ ਜਿਹੜਾ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਨੂੰ ਹੱਥ ਲਗਾ ਕੇ ਆਈ ਹਾਂ, ਉਹ ਪ੍ਰੋਗਰਾਮ ਕਿਵੇਂ ਬਣਿਆ ਤੁਹਾਡਾ?
ਉਹ ਐਕਚੁਅਲੀ ਮੈਂ ਰਨਿੰਗ ਤਾਂ ਕਰਦੀ ਸੀਗੀ ਪਹਿਲਾਂ ਹੀ, ਹੈ ਨਾ, 42 ਕਿਲੋਮੀਟਰ ਮੈਂ 21 ਕਿਲੋਮੀਟਰ 'ਚ ਵੀ ਮੇਰੇ ਬਹੁਤ ਸਾਰੇ ਮੈਡਲਸ ਨੇ। ਚੰਡੀਗੜ੍ਹ 'ਚ ਵੀ ਮੈਂ ਲਗਾਤਾਰ 3-4 ਸਾਲ ਫਸਟ ਆਉਂਦੀ ਰਹੀ ਹਾਂ।
ਹੂੰ
ਅਤੇ ਮੈਂ ਕਿਹਾ ਹੁਣ ਮੈਂ ਟਰੈਕਿੰਗ ਵੀ ਇੱਕ ਅਲੱਗ ਹੋ ਗਿਆ ਅਤੇ ਉਹ ਵੀ ਅਲੱਗ ਹੋ ਗਿਆ, ਪਰ ਇਹਦੇ ਦੋਵਾਂ 'ਚ ਮਤਲਬ ਇਹ ਮੈਂ ਕਿਹਾ ਕੰਬੀਨੇਸ਼ਨ ਬਣਾ ਕੇ ਨਾ ਮੈਂ ਕੁਝ ਅਲੱਗ ਕਰ ਸਕਦੀ ਹਾਂ, ਡਿਫਰੈਂਟ। ਮਾਊਂਟੇਨੀਅਰਸ ਨੂੰ ਹਮੇਸ਼ਾ ਹੁੰਦਾ ਕਿ ਜਿਵੇਂ 7 ਸਮਿਟਸ ਹੁੰਦੇ ਨੇ ਸਾਰੀਆਂ, ਜਿਵੇਂ ਜਿੰਨੇ ਆਪਣੇ ਕੰਟੀਨੈਂਟ ਨੇ ਨਾ ਸਾਰਿਆਂ ਦੇ ਜਿੰਨੀ ਹਾਈਐਸਟ ਚੋਟੀਆਂ ਹੁੰਦੀਆਂ, ਉਹਨਾਂ ਦਾ ਇੱਕ ਡਰੀਮ ਹੁੰਦਾ।
ਹੂੰ ਜੀ,
ਅਤੇ ਮੈਂ ਸੋਚਿਆ ਕਿ ਮੈਂ ਇਹਨੂੰ ਕੁਝ ਅਲੱਗ ਤਰੀਕੇ ਨਾਲ ਕਰਦੀ ਹਾਂ, ਕਿ ਮੈਂ ਇਹਨੂੰ ਰਨਿੰਗ ਕਰਕੇ ਹੀ ਕਰਦੀ ਹਾਂ।
ਠੀਕ ਹੈ।
ਮੈਂ ਪਹਿਲਾਂ ਸਾਰਾ ਕੁਛ ਦੇਖਿਆ ਕਿੱਦਾਂ ਰਿਕਾਰਡ ਆਪਾਂ ਬਣਾ ਸਕਦੇ ਹਾਂ, ਹੈ ਨਾ। ਲੋਕਾਂ ਨੇ ਕੀਤਾ ਸੀ 6 ਦਿਨ 'ਚ, 7 ਦਿਨ 'ਚ, ਅਤੇ ਫਿਰ ਮੈਂ ਕਿਹਾ ਮੈਂ ਇਹਨੂੰ ਇੱਕ ਦਿਨ 'ਚ ਕਰੂੰਗੀ।
ਅੱਛਾ,
ਅਤੇ ਮੈਂ ਸਾਰੀ ਟ੍ਰੇਨਿੰਗ ਕਰੀ, ਰਨਿੰਗ ਵਗੈਰਾ, ਬੈਗ ਵਗੈਰਾ ਪਾ ਕੇ ਟ੍ਰੇਨਿੰਗ ਕਰਦੀ ਹੁੰਦੀ ਸੀ। ਅਤੇ ਫਿਰ ਮੈਂ ਇਹ 24 ਘੰਟੇ 'ਚ ਅਪ ਡਾਊਨ ਕਰ ਲਿਆ ਸੀਗਾ ਇਹ ਮਾਊਂਟੇਨ ਜਿਹੜਾ।
ਅਫਰੀਕਾ ਦਾ।
ਹਾਂਜੀ, ਰਨਿੰਗ ਕਰਕੇ 96 ਕਿਲੋਮੀਟਰ ਸੀਗਾ ਟੋਟਲ, 19,000 ਫੀਟ ਸੀਗਾ।
ਓਕੇ।
ਅਤੇ ਮੇਰਾ ਇਹ 'ਚ ਐਕਚੁਅਲੀ ਵਾਪਸ ਆਉਣ ਦਾ ਵੀ ਸੀਗਾ, ਵਾਪਸ 17 ਘੰਟੇ 'ਚ ਮੈਂ ਇਹ ਸਰ ਕਰ ਲਿਆ ਸੀਗਾ ਅਤੇ ਵਾਪਸ ਵੀ ਆ ਗਈ ਸੀਗੀ ਮੈਂ 24 ਘੰਟੇ ਦੇ ਅੰਦਰ।
24 ਘੰਟਿਆਂ ਵਿੱਚ 96 ਕਿਲੋਮੀਟਰ, ਉਹ ਵੀ ਪਹਾੜ, ਉਹ ਤੁਸੀਂ ਕਰ ਲਿਆ ਤੇ ਰਿਕਾਰਡ ਬਣ ਗਿਆ।
ਹਾਂਜੀ। ਹਾਂਜੀ। ਹਾਂਜੀ, world record ਬਣਾਇਆ ਸੀਗਾ ਉਸ ਟਾਈਮ ਮੈਂ, unique world book of world record 'ਚ ਇਹ ਦਰਜ ਹੈ।
ਹੂੰ, ਠੀਕ ਹੈ।
ਹਾਂਜੀ।
ਮਤਲਬ ਤੁਸੀਂ ਅਜਿਹਾ ਕਰ ਦਿਖਾਇਆ ਜੋ ਇਹ ਤੋਂ ਪਹਿਲਾਂ ਕਿਸੇ ਨੇ ਨਹੀਂ ਕੀਤਾ ਸੀ ਇਹ।
ਨਹੀਂ, ਇਹ ਕਿਸੇ ਨੇ ਨਹੀਂ ਸੀ ਕੀਤਾ।
ਜਿਹੜਾ ਰਿਕਾਰਡ ਕਿੰਨਾ ਸੀਗਾ?
ਪਹਿਲਾਂ 3 ਦਿਨ ਦਾ ਸੀਗਾ, ਇੱਕ ਕੁੜੀ ਆਪਣੇ ਇੰਡੀਆ ਤੋਂ ਵੀ ਗਈ ਸੀਗੀ।
ਠੀਕ ਹੈ।
ਉਹ ਐਕਚੁਅਲੀ ਲੌਂਗੈਸਟ ਰੂਟ ਹੈ, ਇਹਦੇ 3-4 ਰੂਟ ਨੇ, ਬਾਕੀ ਜਿਹੜੇ ਰੂਟ ਨੇ ਉਹ ਸ਼ੋਰਟੈਸਟ ਨੇ ਅਤੇ ਉਹਨਾਂ ਤੋਂ ਤਾਂ ਹੋਰ ਵੀ ਬਣੇ ਹੋਏ ਨੇ, ਪਰ ਇਹ ਵਾਲਾ ਲੌਂਗ ਰੂਟ ਸੀਗਾ।
ਹੂੰ ਹੂੰ
ਲੌਂਗ ਰੂਟ ਤੋਂ ਇੰਨਾ ਘੱਟ ਟਾਈਮ 'ਚ ਕੋਈ ਵੀ ਨਹੀਂ ਸੀ ਗਿਆ ਹਜੇ ਤੱਕ।
ਮਤਲਬ ਖਤਰਿਆਂ ਦੇ ਨਾਲ ਖੇਡਣਾ, ਉਹਨੂੰ ਤੁਸੀਂ ਚੂਜ਼ ਕੀਤਾ ਵੀ ਮੈਂ ਇਹੀ ਕਰਨਾ।
ਹਾਂਜੀ। ਹਾਂਜੀ, ਉੱਥੇ ਮਤਲਬ ਸ਼ੇਰ ਵੀ ਹੁੰਦੇ ਨੇ ਅਤੇ ਸਾਰਾ ਕੁਝ ਹੁੰਦਾ, ਅਤੇ ਪਿੱਛੋਂ ਕਿਸੇ ਨੇ ਘਰ ਵਾਲਿਆਂ ਨੂੰ ਵੀ ਦੱਸਤਾ ਕਿ ਹਾਂ ਉੱਥੇ ਕਿਉਂ ਭੇਜਤਾ ਤੁਸੀਂ, ਉੱਥੇ ਤਾਂ ਸਾਰਾ ਕੁਝ ਹੁੰਦਾ ਐਵੇਂ ਜਾਨਵਰ, ਕਿਉਂਕਿ ਅਫਰੀਕਾ ਮੇਨ ਕਹਿੰਦੇ ਹੱਬ ਹੈ ਨਾ, ਸਾਰੇ ਜਾਨਵਰ ਉੱਥੇ ਮਿਲਦੇ ਨੇ।
ਅੱਛਾ, ਬਿਲਕੁਲ।
ਅਤੇ ਘਰ ਦੇ ਵੀ ਪਰੇਸ਼ਾਨ ਕਿ ਉੱਥੇ ਕਿਉਂ ਭੇਜਤਾ ਤੈਨੂੰ। ਪਰ ਬਾਅਦ 'ਚ ਇੱਦਾਂ ਸੀਗਾ, ਮੈਨੂੰ ਪਤਾ ਸੀਗਾ ਮੈਂ ਕਰ ਲੂੰਗੀ। ਵਿੱਚ ਵਿੱਚ ਤਾਂ ਮੈਨੂੰ ਵੀ ਡਰ ਲੱਗਿਆ, ਆਵਾਜ਼ਾਂ ਆ ਰਹੀਆਂ ਸੀਗੀਆਂ, ਅਤੇ ਕਿਉਂਕਿ ਮੇਰਾ ਗਾਈਡ ਕਾਫੀ ਪਿੱਛੇ ਰਹਿ ਜਾਂਦਾ ਸੀਗਾ, ਕਿਉਂਕਿ ਮੈਂ ਰਨਿੰਗ ਕਰਕੇ ਜਾ ਰਹੀ ਸੀ, ਉਹ ਪੈਦਲ ਆ ਰਿਹਾ ਸੀਗਾ।
ਅਤੇ ਫਿਰ ਮੈਂ ਖੁਦ ਨੂੰ ਹੀ ਹੌਸਲਾ ਦੇਣਾ ਹੁੰਦਾ ਉੱਥੇ ਕਿ ਹਾਂ ਨਹੀਂ ਨਹੀਂ ਕਰ ਲੂੰਗੀ ਮੈਂ।
ਅੱਛਾ, ਉੱਥੇ ਅਜਿਹੀ ਜਗ੍ਹਾ 'ਤੇ ਤੁਸੀਂ ਜਿਵੇਂ ਪਹਿਲੀ ਵਾਰ ਗਏ ਸੀ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਪਹਿਲਾਂ ਤਾਂ ਦੇਖੋ ਮੈਂ ਵੈਦਰ ਹੀ ਐਸਾ ਚੁਣਿਆ ਸੀਗਾ ਕਿ ਉਹ ਮੁਸ਼ਕਿਲ ਵਾਲਾ ਹੀ ਸੀਗਾ। ਮੈਨੂੰ ਉਸ ਟਾਈਮ ਸਾਰਿਆਂ ਨੇ ਮਨਾ ਕੀਤਾ ਸੀਗਾ, ਸਾਰੇ ਔਰਗਨਾਈਜ਼ਰ ਨੇ ਮਨਾ ਕਰਤਾ ਸੀ ਇਸ ਟਾਈਮ ਨਾ ਜਾ, ਕਿਉਂਕਿ ਸਭ ਤੋਂ ਜਿਹੜਾ ਬੇਕਾਰ ਵੈਦਰ ਹੈ ਅਪ੍ਰੈਲ 'ਚ ਮੈਂ ਕਰਿਆ ਸੀਗਾ। ਅਪ੍ਰੈਲ 'ਚ ਕੋਈ ਨਹੀਂ ਕਰਦਾ ਹੈਗਾ, ਕਿ ਬਹੁਤ ਘੱਟ ਚੁਣਿੰਦਾ ਲੋਕ ਆਉਂਦੇ ਨੇ ਉਸ ਟਾਈਮ, ਕਿਉਂਕਿ ਉਸ ਟਾਈਮ ਮੌਸਮ ਬਹੁਤ ਖਰਾਬ ਹੁੰਦਾ, ਉਸ ਟਾਈਮ ਜ਼ਿਆਦਾ ਰੇਨ ਹੁੰਦੀ ਹੈ, ਜ਼ਿਆਦਾ ਸਨੋ ਹੁੰਦੀ ਹੈ, ਅਤੇ ਉਸ ਟਾਈਮ ਨਹੀਂ ਕਰਦੇ ਹੈਗੇ। ਮੈਂ ਕਿਹਾ ਜੇ ਇਹਦੇ 'ਚ ਨਹੀਂ ਕਰਦੇ ਮੈਂ ਇਹ 'ਚ ਹੀ ਕਰੂੰਗੀ।
ਠੀਕ ਹੈ, ਇੱਕ ਹੋਰ ਨਵਾਂ ਖਤਰਾ।
ਮੈਂ ਕਿਹਾ ਹੁਣ ਤਾਂ ਇਹਦੇ 'ਚ ਹੀ ਕਰੂੰਗੀ। ਅਤੇ ਸੀਰੀਅਸਲੀ ਬਹੁਤ ਮੁਸ਼ਕਿਲ ਰਿਹਾ ਸੀ, ਕਿਉਂਕਿ ਪਹਿਲਾਂ ਨੀਚੇ ਤੋਂ ਸਟਾਰਟ ਕੀਤਾ। ਅਫਰੀਕਾ ਦਾ ਵੈਦਰ ਇੱਦਾਂ ਦਾ ਨਾ, ਨੀਚੇ ਬਹੁਤ ਗਰਮੀ ਹੈ ਅਤੇ ਜਿੱਦਾਂ ਜਿੱਦਾਂ ਉੱਪਰ ਜਾਂਦੇ ਰਹੇ ਇੱਕਦਮ ਠੰਡ ਹੈ, ਅਤੇ ਇੱਕਦਮ ਗਰਮੀ 'ਚੋਂ ਇੰਨੀ ਜ਼ਿਆਦਾ ਠੰਡ 'ਚ ਜਾਣਾ ਉਹ ਇੱਕ ਅਲੱਗ ਹੀ ਚੈਲੰਜ ਸੀਗਾ। ਉੱਪਰ ਤੋਂ ਪਹਿਲਾਂ ਮੀਂਹ ਆਇਆ ਸਭ ਤੋਂ ਪਹਿਲਾਂ ਤਾਂ ਹੈ ਨਾ, ਅੱਧੇ ਰਸਤੇ ਦਾ ਮੈਨੂੰ ਮੀਂਹ ਮਿਲਿਆ ਅਤੇ ਪੂਰੇ ਕੱਪੜੇ ਕੁੱਪੜੇ ਗਿੱਲੇ ਹੋ ਗਏ ਹੈ ਨਾ। ਉਸ ਤੋਂ ਬਾਅਦ ਫਿਰ ਸਨੋ ਆ ਗਈ, ਸਨੋ ਮੂੰਹ 'ਤੇ ਪੈ ਰਹੀ ਹੈ, ਮਤਲਬ ਪਹਿਲਾਂ ਮੈਂ ਹਟਾ ਰਹੀ ਹਾਂ ਸਨੋ ਇੱਦਾਂ, ਫਿਰ ਮੈਂ ਕਿਹਾ ਕੋਈ ਗੱਲ ਨਹੀਂ ਹੁਣ ਪੈ ਹੀ ਜਾਣ ਦੇ। ਅਤੇ ਵਿੱਚ ਮਤਲਬ ਸਿਕਨੈਸ ਵੀ ਹੋ ਜਾਂਦੀ ਹੈ, ਕਿਉਂਕਿ ਆਲਟੀਟਿਊਡ ਹੈ, ਉਹ ਤਾਂ ਓਬਵੀਅਸਲੀ ਆਪਣੀ ਬਾਡੀ ਨੂੰ ਹੀਟ ਕਰੇਗਾ, ਅਤੇ ਵੋਮਿਟਿੰਗ ਵੀ ਸਟਾਰਟ ਹੋ ਗਈ ਮੈਨੂੰ। ਬਟ ਮੈਂ ਫਿਰ ਵੀ ਮੈਂ ਕਿਹਾ ਕੋਈ ਗੱਲ ਨਹੀਂ ਹੋ ਜਾਏਗਾ। 3-4 ਘੰਟੇ ਵੋਮਿਟਿੰਗ ਵੀ ਕਰਦੀ ਰਹੀ, ਫਿਰ ਵੀ ਮੈਂ ਰਨਿੰਗ ਕਰਦੀ ਰਹੀ। ਅਤੇ ਉਸ ਤੋਂ ਇਲਾਵਾ ਵੀ ਫਿਰ ਮੇਰੇ ਹੱਥ ਵੀ ਪੂਰੇ ਸੁੱਜ ਗਏ ਸੀਗੇ, ਮੂੰਹ ਵੀ ਸੁੱਜ ਗਿਆ ਸੀਗਾ। ਅਤੇ ਫਿਰ ਵੀ ਮੈਂ ਕਿਹਾ ਨਹੀਂ ਯਾਰ, ਹੁਣ ਆਪਾਂ ਇੱਕ ਤਾਂ ਫਲੈਗ ਲੈ ਕੇ ਆਏ ਹਾਂ, ਇੱਕ ਇੰਨੇ ਪੈਸੇ ਲੱਗੇ ਨੇ ਘਰ ਵਾਲਿਆਂ ਦੇ, ਉੱਪਰ ਤੋਂ ਫਰੈਂਡਸ ਵੀ ਤਾਨੇ ਮਾਰਨਗੇ ਵੀ ਹਾਂ ਤੂੰ ਤਾਂ ਕਹਿ ਰਹੀ ਸੀ ਮੈਂ ਬਣਾ ਲੂੰਗੀ, ਹੁਣ ਕੀ ਹੋ ਗਿਆ। ਮੈਂ ਕਿਹਾ ਨਹੀਂ ਹੁਣ ਚੱਲਣ ਦਿਓ, ਬਣਾ ਲੈਣਾ ਆਪਾਂ। ਅਤੇ ਫਿਰ ਹੌਲੀ ਹੌਲੀ ਮਤਲਬ ਆਪਣੇ ਆਪ ਨੂੰ ਮੋਟੀਵੇਟ ਕਰਦੇ ਹੋਏ ਚੱਲਦੇ ਹੋਏ ਫਾਈਨਲੀ ਮਤਲਬ ਸਮਿਟ ਕਰ ਲਿਆ ਸੀਗਾ। ਮੈਂ ਰਾਤ ਨੂੰ 9:30 ਵਜੇ ਉਹ ਸਮਿਟ ਕਰ, ਰਾਤ ਨੂੰ ਕੋਈ ਨਹੀਂ ਸਮਿਟ ਕਰਦਾ ਹੈਗਾ, ਕਿਉਂਕਿ ਰਾਤ ਉੱਥੇ ਹੁੰਦੇ ਜਾਨਵਰ ਰਾਤ ਨੂੰ ਜ਼ਿਆਦਾ ਆਉਂਦੇ ਆ, ਅਤੇ ਰਾਤ ਨੂੰ ਬਹੁਤ ਮੁਸ਼ਕਿਲ ਪਹਿਲਾਂ ਤਾਂ ਮੈਨੂੰ ਪਰਮਿਸ਼ਨ ਮਿਲੀ, ਅਤੇ ਪਰ ਰਾਤ ਨੂੰ ਮੈਂ ਸਮਿਟ ਕਰਕੇ ਮਤਲਬ ਐਂ ਲੱਗਿਆ ਕਿ ਯਾਰ ਚਲੋ ਕੁਛ ਕਰ ਲਿਆ ਹੈ ਜ਼ਿੰਦਗੀ 'ਚ।
ਠੀਕ ਹੈ। ਮਤਲਬ ਕੁਝ ਪਾ ਲਿਆ ਹਨਾ ਜਿਹੜਾ ਚਾਹੁੰਦੇ ਸੀ ਜ਼ਿੰਦਗੀ ਦੇ ਵਿੱਚ ਕਰਨਾ।
ਹਾਂਜੀ ਹਾਂਜੀ ਬਿਲਕੁਲ।
ਤੇ ਮਤਲਬ ਤੁਹਾਡੇ ਨਾਲ ਕੋਈ ਨਹੀਂ ਸੀ ਉਦੋਂ, ਇਕੱਲੇ ਸੀ ਬਿਲਕੁਲ?
ਉਦੋਂ ਗਾਈਡ ਸੀਗਾ, ਉਹ ਗਾਈਡ ਮੇਰੇ ਮਤਲਬ ਪਿੱਛੇ ਪਿੱਛੇ ਆ ਕੇ ਗਾਈਡ ਕਰ ਰਿਹਾ ਸੀਗਾ ਮੈਨੂੰ, ਕਿਉਂਕਿ ਖਾਣਾ ਵਗੈਰਾ ਵੀ ਸਾਰਾ ਰਸਤੇ 'ਚ ਜਿਵੇਂ ਦੇਣਾ, ਉਹ ਉੱਥੋਂ ਦਾ ਜਿਹੜਾ ਲੋਕਲ ਬੰਦਾ ਸੀਗਾ ਉਹ ਸੀਗਾ।
ਠੀਕ ਹੈ। ਅੱਛਾ, ਮਤਲਬ ਇੰਨੀ ਦੂਰ ਜਾਣਾ, ਇਹ ਕੁਝ ਕਰਨਾ, ਮਤਲਬ ਇੱਕ ਚੈਲੰਜ ਨੂੰ ਅਸੈਪਟ ਕਰਨਾ ਹਨਾ, ਤੇ ਖਤਰਿਆਂ ਦੇ ਨਾਲ ਖੇਡਣਾ, ਇਹਦੇ ਲਈ ਖਰਚਾ ਬੜਾ ਆਉਂਦਾ ਆ। ਤੁਹਾਡਾ ਕੀ ਸਾਧਨ ਸੀ ਇਹਦੇ ਲਈ?
ਮੇਰਾ ਉਸ ਟਾਈਮ ਕੁਝ ਵੀ ਨਹੀਂ ਸੀਗਾ। ਜਦੋਂ ਮੈਂ ਘਰਦਿਆਂ ਨੂੰ ਕਿਹਾ ਨਾ, 15-20 ਦਿਨ ਸੀਗੇ ਸਿਰਫ ਵਿੱਚ, ਮੈਂ ਕਿਹਾ ਮੈਂ ਇਸ ਟਾਈਮ ਜਾਣਾ, ਘਰਦੇ ਵੀ ਪਰੇਸ਼ਾਨ, ਕਹਿੰਦੇ ਅਸੀਂ 2-2.5 ਲੱਖ ਰੁਪਇਆ ਕਿੱਥੋਂ ਲੈ ਕੇ ਆਈਏ ਇੱਕਦਮ।
ਹਾਂ।
ਮੈਂ ਕਿਹਾ ਮੈਨੂੰ ਨਹੀਂ ਪਤਾ, ਹੋ ਜਾਏਗਾ, ਮੈਨੂੰ ਇੰਨਾ ਪਤਾ ਹੈ ਕਿ ਕੁਛ ਨਾ ਕੁਛ ਤਾਂ ਹੁਣ ਕਰਾਂਗੇ ਹੀ ਆਪਾਂ, ਹੈ ਨਾ। ਮੈਂ ਘਰਦਿਆਂ ਨੂੰ ਕਿਹਾ, ਉਹ ਵੀ ਕਹਿੰਦੇ ਚਲੋ ਕਿਸੇ ਤੋਂ ਹੈਲਪ ਲੈ ਲੈਂਦੇ ਹਾਂ, ਗੌਰਮੈਂਟ ਤੋਂ ਕਿਤੋਂ ਹੈਲਪ ਮਿਲ ਜਾਏ, ਕਿਉਂਕਿ ਓਬਵੀਅਸਲੀ ਹਰਿਆਣਾ 'ਚ ਵੀ ਮਿਲਦੀ ਹੈ, ਹੈ ਨਾ। ਫਿਰ ਬਹੁਤ ਟਰਾਈ ਕਰਿਆ ਮੈਂ, ਕਾਫੀ ਜਗ੍ਹਾ ਗਈ, ਬਿਠਾ ਹੀ ਰੱਖਦੇ ਸੀਗੇ ਉਹ ਸਾਰਾ ਸਾਰਾ ਦਿਨ ਐਵੇਂ, ਪਰ ਕੁਛ ਨਹੀਂ ਮਿਲਿਆ ਉੱਥੋਂ। ਫਿਰ ਡੈਡ ਨੇ ਲੋਨ ਲਿਆ, 1 ਲੱਖ ਤੱਕ ਦਾ ਤਾਂ ਪਹਿਲਾਂ ਲੋਨ ਲਿਆ, ਫਿਰ ਵੀ ਪੈਸੇ ਮਤਲਬ ਘੱਟ ਪੈ ਰਹੇ ਸੀਗੇ।
ਠੀਕ ਹੈ।
ਅਤੇ ਫਿਰ ਮੇਰੇ ਮੰਮਾ ਨੇ ਜਿੰਨੇ ਉਹਨਾਂ ਦੇ ਗਹਿਣੇ ਸੀਗੇ, ਮੰਮਾ ਨੇ ਉਹ ਗਿਰਵੀ ਰੱਖੇ, ਉਹ ਮੰਮਾ ਨਾਲ ਲੈ ਕੇ ਗਏ, ਮੈਨੂੰ ਕਹਿੰਦੇ ਚੱਲ ਚੱਲੀਏ। ਮੈਂ ਕਿਹਾ ਕਿੱਥੇ ਜਾਣਾ? ਕਹਿੰਦੇ ਤੂੰ ਚੱਲ।
ਅਤੇ ਉਹ ਮੁਥੂਟ ਫਾਈਨੈਂਸ 'ਚ ਮਤਲਬ ਅਸੀਂ ਗਿਰਵੀ ਰੱਖ ਕੇ ਉਹ ਤੋਂ ਮੇਰੀ ਜਿਹੜੀ ਉਹਦੀ ਪਲੇਨ ਦੀ ਟਿਕਟ ਸੀਗੀ ਉਹ ਕਰਵਾਈ। ਅਤੇ ਫਿਰ ਫਰੈਂਡਸ ਬਾਕੀ ਫਿਰ ਵੀ ਘੱਟ ਪੈ ਰਹੇ ਸੀਗੇ, ਫਿਰ ਮੇਰੇ ਫਰੈਂਡਸ ਨੇ ਕਾਫੀ ਹੈਲਪ ਕਰੀ, ਕਿਸੇ ਨੇ 5000, ਕਿਸੇ ਨੇ 10,000 ਦਿੱਤੇ, ਰੁਪਿੰਦਰ ਨੇ ਦਿੱਤੇ ਅਤੇ ਮੇਰੇ ਫਰੈਂਡਸ ਨੇ, ਮਹੀਪਾਲ ਨੇ, ਵਿਦਾਂਸ਼ੂ ਨੇ, ਇਹਨਾਂ ਨੇ ਕਾਫੀ ਹੈਲਪ ਕਰੀ ਉਸ ਟਾਈਮ, ਅੰਜੂ ਨੇ ਵੀ ਦਿੱਤੇ। ਮਤਲਬ ਇਹਨਾਂ ਨੇ ਫਰੈਂਡਸ ਉਸ ਟਾਈਮ ਜਦੋਂ ਕੰਮ ਆਏ ਨਾ, ਇੱਦਾਂ ਲੱਗਿਆ ਕਿ ਯਾਰ ਵਧੀਆ ਫਰੈਂਡਸ ਬਣਾਏ ਨੇ ਮੈਂ ਜ਼ਿੰਦਗੀ 'ਚ।
ਨਹੀਂ, ਮਤਲਬ ਆਮ ਤੌਰ ਤੇ ਹੁੰਦਾ ਹੈ ਕਿ ਆਪਣੇ ਪੇਰੈਂਟਸ ਆਪਣੀ ਹੈਲਪ ਕਰਦੇ ਨੇ, ਫਰੈਂਡਸ ਕਰਦੇ ਨੇ ਕਿ ਚਲੋ ਇਹ ਕੋਈ ਜ਼ਿੰਦਗੀ ਦੇ ਵਿੱਚ ਕੰਮ ਕਰਨਾ ਹੈ, ਹਨਾ, ਜਿਵੇਂ ਪੰਜਾਬ ਸਾਰਾ ਵਿਦੇਸ਼ ਜਾ ਰਿਹਾ ਉਹਦੇ ਲਈ ਵੀ ਹੈਲਪ ਕਰਦੇ ਨੇ, ਪਰ ਤੁਸੀਂ ਤਾਂ ਖਤਰੇ ਨਾਲ ਖੇਡਣ ਜਾ ਰਹੇ ਸੀ ਫਿਰ ਵੀ।
ਹਾਂਜੀ ਬਿਲਕੁਲ, ਮਤਲਬ ਉਹਨਾਂ ਨੂੰ ਯਕੀਨ ਸੀਗਾ ਨਾ ਕਿ ਇਹ ਹੁਣ ਤੱਕ ਕਰਦੀ ਰਹੀ ਹੈ ਚੀਜ਼ਾਂ ਵਧੀਆ, ਹੁਣ ਤੱਕ ਇੰਨਾ ਕੁਝ ਜਿੱਤ ਰਹੀ ਹੈ ਅਤੇ ਇਹ ਕਰ ਲਏਗੀ। ਜੇ ਇਹਨੂੰ ਖੁਦ 'ਤੇ ਵਿਸ਼ਵਾਸ ਹੈਗਾ, ਉਹਨਾਂ ਨੂੰ ਸੀਗਾ, ਮੇਰਾ ਪਤਾ ਸੀਗਾ ਕਿ ਇਹ ਕਰ ਲਏਗੀ, ਕਿਉਂਕਿ ਮੈਂ ਬੇਸਿਕ ਕੋਰਸ ਜਦੋਂ ਕਰਕੇ ਆਈ ਸੀ ਉਹ 'ਚ ਹੀ ਇੰਨਾ ਖਤਰਾ ਹੁੰਦਾ, ਅਤੇ ਉਹਨਾਂ ਨੂੰ ਸੀਗਾ ਵਿਸ਼ਵਾਸ ਕਿ ਕਰ ਲਏਗੀ ਇਹ।
ਨਹੀਂ, ਆਮ ਤੌਰ ਤੇ ਹੁੰਦਾ ਕਿ ਆਪਾਂ ਦੇਖਦੇ ਹਾਂ ਕੁੜੀਆਂ ਨੂੰ ਕਹਿੰਦੇ ਆ ਕਿ ਕੁੜੀਆਂ ਮੁੰਡਿਆਂ ਤੋਂ ਕਮਜ਼ੋਰ ਹੁੰਦੀਆਂ ਨੇ, ਮੁੰਡੇ ਕਿੰਨੇ ਗਏ ਨੇ ਉਹ ਟਰੈਕਿੰਗ ਤੇ?
ਮੁੰਡੇ ਵੀ ਗਏ ਨੇ ਕਾਫੀ, ਉਹ ਹੁਣ ਮੇਰੇ ਤੋਂ ਟਿਪਸ ਲੈਂਦੇ ਨੇ।
ਅੱਛਾ।
ਉਹ ਮੈਨੂੰ ਮਤਲਬ ਮੈਸੇਜ ਕਿਸੇ ਨਾ ਕਿਸੇ ਦਾ ਆ ਹੀ ਜਾਂਦਾ ਹੁੰਦਾ ਹਫ਼ਤੇ ਕੁ ਬਾਅਦ ਕਿ ਹਾਂ ਮੈਮ ਅਸੀਂ ਇੱਥੇ ਜਾਣਾ, ਕਿਹੜੀ ਟ੍ਰੇਨਿੰਗ ਅਸੀਂ ਕਰੀਏ, ਕੀ ਕਰੀਏ। ਈਵਨ ਰਨਿੰਗ ਲਈ ਵੀ, ਜੋ ਮੈਂ ਰਨਿੰਗ ਕਰਦੀ ਹਾਂ, ਮੈਰਾਥੋਨਸ ਲਗਾਉਂਦੀ ਹਾਂ, ਬਹੁਤ ਸਾਰੇ ਮੁੰਡੇ ਪਿੱਛੇ ਹੁੰਦੇ ਨੇ, ਮਤਲਬ ਹਜ਼ਾਰਾਂ ਮੁੰਡੇ ਪਿੱਛੇ ਹੁੰਦੇ ਨੇ ਮੇਰੇ ਤੋਂ।
ਠੀਕ ਹੈ। ਮੁੰਡਿਆਂ ਨਾਲ ਮੁਕਾਬਲਾ ਕੀਤਾ ਕਦੇ ਤੁਸੀਂ?
ਹਾਂਜੀ ਕਰਿਆ ਬਹੁਤ। ਮੈਂ ਐਕਚੁਅਲੀ ਰਨਿੰਗ ਜਦੋਂ ਮੈਰਾਥੋਨਸ ਵਗੈਰਾ ਹੁੰਦੀ ਹੈ ਤਾਂ ਉਹ ਤਾਂ ਆਪਣੇ ਆਪ ਹੀ ਹੋ ਹੀ ਜਾਂਦਾ ਮੁਕਾਬਲਾ। ਮੁੰਡਿਆਂ ਨੂੰ ਹੁੰਦਾ ਕਿ ਕੁੜੀ ਅੱਗੇ ਲੰਘ ਰਹੀ ਹੈ, ਅਸੀਂ ਜਾਈਏ, ਫਿਰ ਮੈਨੂੰ ਹੁੰਦਾ ਕਿ ਮੈਂ ਵੀ ਹੁਣ ਇਹਨਾਂ ਤੋਂ ਅੱਗੇ ਲੰਘਣਾ ਹੈ।
ਮਤਲਬ ਉਹ ਚੀਜ਼ ਪਲਟ ਤੇ ਜਿਹੜੀ ਸਦੀਆਂ ਤੋਂ ਚੱਲਦੀ ਆ ਰਹੀ ਹੈ ਕਿ ਕੁੜੀਆਂ ਕਮਜ਼ੋਰ ਹੁੰਦੀਆਂ ਨੇ।
ਨਹੀਂ ਨਹੀਂ, ਬਿਲਕੁਲ ਕਮਜ਼ੋਰ ਨਹੀਂ ਹੁੰਦੀਆਂ ਕੁੜੀਆਂ, ਬਲਕਿ ਜ਼ਿਆਦਾ ਸਟਰੋਂਗ ਨੇ ਐਕਚੁਅਲ 'ਚ ਦੇਖਿਆ ਜਾਏ, ਮੈਂਟਲੀ ਵੀ ਹਰ ਚੀਜ਼ ਸਾਂਭਦੀਆਂ ਨੇ ਉਹ, ਹੈ ਨਾ, ਅਤੇ ਮਤਲਬ ਬਿਲਕੁਲ ਕਮਜ਼ੋਰ ਤਾਂ ਬਿਲਕੁਲ ਨਹੀਂ ਹੈਗੀਆਂ।
ਅੱਛਾ, ਇਦਾਂ ਤੋਂ ਪਹਿਲਾਂ ਦੀ ਗੱਲ ਕਰੀਏ, ਜਿਵੇਂ ਆ ਜਿਹੜੇ ਪਿੱਛੇ ਦੇਖ ਰਹੇ ਹਾਂ ਆਪਾਂ ਟਰੋਫੀਜ਼ ਪਈਆਂ ਨੇ, ਮੈਡਲ ਪਏ ਨੇ, ਇਹ ਕਿੱਥੋਂ ਲਿਆਏ, ਕਿੱਥੋਂ ਜਿੱਤੇ ਸਾਰੇ?
ਇਹ ਅਲੱਗ-ਅਲੱਗ ਗੇਮਾਂ ਤੋਂ ਮੈਂ ਜਿੱਤੇ ਨੇ। ਇਹ ਮੈਂ ਪਹਿਲਾਂ ਰਨਿੰਗ ਵੀ ਕਰਦੀ ਸੀਗੀ, ਜਿੱਦਾਂ 5 ਕਿਲੋਮੀਟਰ, 10 ਕਿਲੋਮੀਟਰ 'ਚ, 5 ਕਿਲੋਮੀਟਰ ਔਰ 1500 ਮੀਟਰ 'ਚ ਮੈਂ 3 ਸਾਲ ਲਗਾਤਾਰ ਚੰਡੀਗੜ੍ਹ 'ਚ ਚੈਂਪੀਅਨ ਰਹੀ ਹਾਂ। ਅਤੇ ਇਸ ਤੋਂ ਇਲਾਵਾ ਫਿਰ ਮੈਂ 21 ਕਿਲੋਮੀਟਰ, 42 ਕਿਲੋਮੀਟਰ 'ਚ ਵੀ, ਮੈਰਾਥੋਨਸ 'ਚ ਵੀ ਮੈਂ IDBI marathon, Airtel marathon, international marathons ਹੁੰਦੀਆਂ, ਉਹ 'ਚ ਵੀ ਮੈਂ ਫਸਟ ਆਈ ਹਾਂ। ਅਤੇ ਇਸ ਤੋਂ ਇਲਾਵਾ ਮੈਂ ਮਾਰਸ਼ਲ ਆਰਟ ਵੀ ਕੀਤਾ 3 ਸਾਲ, ਉਹ 'ਚ ਵੀ ਮੇਰਾ ਨੈਸ਼ਨਲ ਮੈਡਲ ਹੈਗਾ। ਗੱਤਕਾ ਵੀ ਮੈਂ ਕੀਤਾ, ਗੱਤਕੇ 'ਚ ਵੀ ਮੇਰਾ ਨੈਸ਼ਨਲ ਮੈਡਲ ਹੈਗਾ, ਯੋਗਾ 'ਚ ਵੀ ਮੇਰੇ ਮੈਡਲਸ ਹੈਗੇ ਨੇ।
ਠੀਕ ਹੈ, ਮਤਲਬ ਕੋਈ ਚੀਜ਼ ਨਹੀਂ ਛੱਡੀ।
ਹਾਂਜੀ, ਜੋ ਮਤਲਬ ਸਿੱਖਿਆ ਜਾਂਦਾ ਮੈਂ ਸਿੱਖ ਰਹੀ ਹਾਂ, ਜੋ ਜੋ ਸਿੱਖ ਸਕਦੇ ਆਪਾਂ।
ਹੁਣ ਤੱਕ ਕਿੰਨੇ ਮੈਡਲ ਤੇ ਕਿੰਨੀ ਟਰੋਫੀਜ਼ ਆ ਤੁਹਾਡੇ ਕੋਲ ਪਤਾ?
ਗਿਣਤੀ ਤਾਂ ਨਹੀਂ, I guess 100 plus ਹੋਣਗੇ।
ਠੀਕ ਹੈ।
ਹਾਂਜੀ
ਇਹ ਤੁਸੀਂ ਕਹਿ ਰਹੇ ਸੀ ਰਿਸ਼ਤੇਦਾਰ ਵੀ ਲੈ ਕੇ ਆਏ।
ਹਾਂ, ਉਹ ਮੰਗ ਮੁੰਗ ਲੈਂਦੇ ਆ ਕਈ ਵਾਰ ਕਿ ਆਹ ਟਰੋਫੀ ਦੇ ਦੇ, ਆਹ ਮੈਡਲ ਦੇ ਦੇ।
ਅੱਛਾ, ਇਹ ਮੰਗ ਕੇ ਲੈ ਜਾਂਦੇ ਆ।
ਹਾਂ, ਕਈ ਵਾਰੀ ਲੈ ਜਾਂਦੇ ਹੁੰਦੇ ਆ ਕਿ ਚਲੋ ਦੇ ਦੇ, ਅਸੀਂ ਲਾ ਲਈਏ ਘਰ ਆਪਣੇ।
ਅੱਛਾ, ਉਸ ਤੋਂ ਬਾਅਦ ਦੀ ਗੱਲ, ਹੁਣ ਆਪਾਂ ਚੱਲਦੇ ਹਾਂ ਯੂਰਪ ਦੇ ਵੱਲ। ਤੁਸੀਂ ਯੂਰਪ ਵੀ ਗਏ ਹਨਾ?
ਹਾਂਜੀ, ਉੱਥੋਂ ਦੀ ਜਿਹੜੀ ਹਾਈਐਸਟ peak ਸੀਗੀ mount Elbrus ਸੀਗੀ, ਉਹ -35 ਟੈਂਪਰੇਚਰ 'ਚ ਮੈਂ ਕਰੀ ਸੀਗੀ ਉਹ ਕਲਾਈਮ। ਅਤੇ ਉਸ ਟਾਈਮ ਮਤਲਬ ਇੱਦਾਂ ਸੀਗਾ ਕਿ ਯਾਰ ਪਹਿਲਾਂ 25 ਕਹਿ ਰਹੇ ਸੀਗੇ, -25 ਤੱਕ ਜਾਏਗਾ, ਅਤੇ ਮੈਂ ਕਿਹਾ ਚਲੋ ਉਸ ਹਿਸਾਬ ਨਾਲ ਪ੍ਰੀਪੇਅਰ ਸੀਗੇ। ਫਿਰ ਜਦੋਂ ਅਸੀਂ ਸੁਣਿਆ ਬੇਸ ਕੈਂਪ 'ਤੇ ਸੀਗੇ, ਕਹਿੰਦੇ ਕਿ ਹੋਰ ਟੈਂਪਰੇਚਰ ਨੀਚੇ ਜਾਣ ਵਾਲਾ। ਪਹਿਲਾਂ ਤਾਂ ਐਂ ਹੋ ਗਿਆ ਕਿ ਯਾਰ ਆਹੀ ਨਹੀਂ ਸਾਂਭਿਆ ਜਿਹੜਾ ਹੈਗਾ ਟੈਂਪਰੇਚਰ, ਅਤੇ ਫਿਰ ਕਿਹਾ ਚਲੋ ਕੋਈ ਗੱਲ ਨਹੀਂ, ਕਰ ਲਾਂਗੇ। ਔਰ ਮੈਂ ਉੱਥੇ ਵੀ ਬਣਾਉਣਾ ਸੀਗਾ ਇੱਕ ਰਿਕਾਰਡ, ਉੱਥੇ ਮੈਂ ਯੋਗਾ ਕਰਨਾ ਸੀਗਾ ਟੋਪ 'ਤੇ।
ਅੱਛਾ,
<laughs> ਮੈਂ ਕਿਉਂਕਿ ਮੈਨੂੰ ਐ ਹੈ ਕਿ ਕੋਈ ਵੀ ਨੋਰਮਲ ਤਰੀਕੇ ਨਾਲ ਨਾ ਕਰਾਂ।
ਰਿਕਾਰਡ ਬਣਾਉਣਾ ਹੀ ਬਣਾਉਣਾ।
ਹਾਂ, ਅਤੇ ਫਿਰ ਉੱਥੇ ਵੀ ਸਾਰਿਆਂ ਨੂੰ ਮੈਂ ਪਹਿਲਾਂ ਜਦੋਂ ਸਪੋਂਸਰਸ਼ਿਪ ਲਈ ਦੇਖ ਰਹੀ ਸੀਗੀ ਤਾਂ ਉਹਨਾਂ ਨੂੰ ਲੱਗਿਆ ਕਿ ਬਣਾ ਨਹੀਂ ਪਾਏਗੀ, ਹੈ ਨਾ, ਅਤੇ ਕਾਫੀ ਲੋਕਾਂ ਨੇ ਮਨਾ ਵੀ ਕੀਤਾ।
ਹੂੰ।
ਅਤੇ ਫਿਰ ਉਸ ਟਾਈਮ ਤੁਰਕਮਲ ਨੇ ਕਾਫੀ ਹੈਲਪ ਕੀਤੀ। ਉਹਨੇ, ਮੇਰਾ ਫਰੈਂਡ ਹੈ, ਉਹਨੇ ਕਾਫੀ ਮਤਲਬ ਇਹ 'ਚ ਮਨੀ ਕਰੀ ਸਪੈਂਡ ਕਿ ਹਾਂ ਨਹੀਂ ਇਹ ਕਰ ਲਏਗੀ। ਉਹ ਵੀ ਫਿਰ ਨਾਲ ਐਕਚੁਅਲੀ ਉਹ ਵੀ ਗਿਆ ਨਾਲ ਕਿ ਹਾਂ ਮੈਂ ਵੀ ਕਰਨਾ ਆ। <laughs> ਅਤੇ ਉਸ ਟਾਈਮ ਵੀ ਇੱਦਾਂ ਸੀਗਾ ਕਿ ਮੈਂ ਕੁਛ ਡਿਫਰੈਂਟ ਹੀ ਕਰਾਂ, ਸਿੰਪਲ ਜਿਵੇਂ ਕਰਕੇ ਆ ਰਹੇ ਨੇ ਬਾਕੀ ਉਵੇਂ ਤਾਂ ਮੈਂ ਕਰਨਾ ਨਹੀਂ ਹੈ, ਕਿਉਂਕਿ ਮੇਰੇ 'ਚ ਕੈਪੇਬਿਲਿਟੀ ਹੈਗੀ ਹੈ, ਮੈਂ ਉਹਨਾਂ ਤੋਂ ਵਧੀਆ ਕਰ ਸਕਦੀ ਹਾਂ ਕੁਛ ਤਾਂ। ਅਤੇ ਸਾਰਿਆਂ ਨੇ ਪਹਿਲਾਂ ਤਾਂ ਕਿਹਾ ਕਿ ਯੋਗਾ ਤਾਂ ਨਹੀਂ ਹੋਏਗਾ ਯਾਰ, ਇੰਨੇ ਭਾਰੇ ਕੱਪੜੇ ਹੁੰਦੇ ਨੇ ਉੱਤੇ, ਹੈ ਨਾ, 4 ਕਿੱਲੋ ਦੇ ਤਾਂ ਬੂਟ ਹੀ ਹੁੰਦੇ ਨੇ, ਜਿਹੜੇ ਸ਼ੂਜ਼ ਹੁੰਦੇ ਨੇ ਸਾਡੇ ਮਾਊਂਟੇਨਰਿੰਗ ਵਾਲੇ 4 ਕਿੱਲੋ ਦੇ ਉਹੀ ਹੁੰਦੇ ਨੇ। ਅਤੇ ਕਹਿੰਦੇ ਤੂੰ ਰਹਿਣ ਦੇ, ਉੱਥੇ ਨਹੀਂ ਹੋਣਾ ਤੇਰੇ ਤੋਂ। ਮੈਂ ਕਿਹਾ ਮੈਂ ਕਰ ਲੂੰਗੀ। ਅਤੇ ਫਿਰ ਉਹੀ ਕਿ ਇੱਕ ਦਿਮਾਗ 'ਚ ਇੱਕ ਵਾਰੀ ਬਿਠਾ ਲਓ ਚੀਜ਼, ਉਹ ਤਾਂ ਫਿਰ ਬੰਦੇ ਨੂੰ ਹੁੰਦਾ ਹੀ ਕਿ ਹੁਣ ਤਾਂ ਕਰ ਲੈਣਾ। ਵੈਸੇ ਪੰਜਾਬੀਆਂ ਦੀ ਵੈਸੇ ਗਰਾਰੀ ਪੈ ਜਾਏ ਤਾਂ ਕਰਕੇ ਰਹਿੰਦੇ ਨੇ। ਅਤੇ ਫਿਰ ਮੈਂ ਉੱਥੇ ਵੀ ਗਈ। ਪਹਿਲਾਂ ਤਾਂ ਟੈਂਪਰੇਚਰ ਤਾਂ ਬਹੁਤ ਜ਼ਿਆਦਾ, ਮਤਲਬ ਇੰਨਾ ਠੰਡ ਸੀਗੀ, ਦਸਤਾਨੇ ਉਤਾਰ ਰਹੇ ਸੀਗੇ ਨਾ, ਪੂਰੀ ਉਂਗਲਾਂ ਜੰਮ ਰਹੀਆਂ ਸੀਗੀਆਂ।
ਠੀਕ ਹੈ,
ਅਤੇ ਫਿਰ ਵੀ ਮੈਂ ਕਿਹਾ ਨਹੀਂ ਨਹੀਂ, ਹੁਣ ਮੈਂ ਕਰੂੰਗੀ, ਹੁਣ ਮੈਂ ਕਿਹਾ ਤਾਂ ਹੁਣ ਮੈਂ ਕਰੂੰਗੀ ਹੀ। ਉੱਥੇ ਵੀ ਫਿਰ ਮੈਂ ਸੂਰਿਆ ਨਮਸਕਾਰ ਕੀਤਾ ਅਤੇ ਉੱਥੇ ਵੀ ਰਿਕਾਰਡ ਬਣਾਇਆ ਮੈਂ।
ਠੀਕ ਹੈ, ਉੱਤੇ ਵੀ ਰਿਕਾਰਡ ਬਣਾ ਕੇ ਆਏ।
ਹਾਂਜੀ।
ਅੱਛਾ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਮੇਰੀ ਪਹਿਲਾਂ ਹੈਲਪ ਕੀਤੀ ਘਰਦਿਆਂ ਨੇ, ਦੋਸਤਾਂ ਨੇ, ਦੂਜੀ ਵਾਰ ਫਿਰ ਦੋਸਤਾਂ ਨੇ, ਸਰਕਾਰ ਦੇ ਵੱਲੋਂ ਕੋਈ ਮਦਦ ਨਹੀਂ ਮਿਲੀ ਤੁਹਾਨੂੰ?
ਸਰਕਾਰ ਵੱਲੋਂ ਹਜੇ ਤੱਕ ਤਾਂ ਕੋਈ ਹੈਲਪ ਨਹੀਂ ਮਿਲੀ। ਉਹ ਬਸ ਅਵਾਰਡ ਵਗੈਰਾ ਜ਼ਰੂਰ ਦਿੱਤੇ ਉਹਨਾਂ ਨੇ, ਅਤੇ ਆਪਣੀ ਜਿਹੜੀ ਖਰੜ ਵਾਲਾ ਫਲਾਈਓਵਰ ਹੈ ਉੱਥੇ ਉਹਨਾਂ ਨੇ ਫੋਟੋ ਲਗਾਈ ਹੋਈ ਹੈ ਮੇਰੀ ਔਰ ਇੱਕ ਹਰਲੀਨ ਹੈ ਜਿਹੜੇ ਆਪਣੀ ਕ੍ਰਿਕਟਰ ਹੈ, ਉਹਨਾਂ ਦੀ ਵੀ ਫੋਟੋ ਬਣਵਾਈ ਹੋਈ ਹੈ।
ਹੂੰ। ਹਾਂਜੀ।
ਅਤੇ ਹਜੇ ਤੱਕ ਫਾਈਨੈਂਸ਼ੀਅਲੀ ਤਾਂ ਕੋਈ ਹੈਲਪ ਨਹੀਂ ਕਰੀ ਹਜੇ ਤੱਕ,
ਫਾਈਨੈਂਸ਼ੀਅਲੀ ਕੋਈ ਨਹੀਂ, ਨਾ ਕੋਈ ਨੌਕਰੀ ਵਗੈਰਾ ਕੁਝ ਵੀ?
ਕੁਝ ਵੀ ਨਹੀਂ ਹਜੇ ਤੱਕ ਤਾਂ ਨਹੀਂ।
ਕੁਝ ਵੀ ਨਹੀਂ। ਮਤਲਬ ਦੇਸ਼ ਦੇ ਲਈ ਤੁਸੀਂ ਰਿਕਾਰਡ ਬਣਾ ਰਹੇ ਹੋ, ਦੇਸ਼ ਤੁਹਾਡਾ ਸਾਥ ਨਹੀਂ ਦੇ ਰਿਹਾ।
ਹੁਣ ਕੀ ਕਹਿ ਸਕਦੇ ਹਾਂ, ਹੁਣ ਅਸੀਂ ਤਾਂ ਟਰਾਈ ਕਰ ਰਹੇ ਹਾਂ। ਅਸੀਂ ਮਤਲਬ ਲੈਟਰਸ ਵੀ ਦਿੱਤੇ ਹੋਏ ਨੇ ਜੋਬ ਲਈ ਅੱਗੇ, ਜਿਵੇਂ ਐਵਰੈਸਟ ਵੀ ਕਰਨਾ ਮੈਂ, ਜਿਹੜੀ ਵਰਲਡ ਦੀ ਹਾਈਐਸਟ peak ਹੈ ਉਹ ਵੀ ਕਰਨਾ, ਉਹਦੇ ਲਈ ਵੀ ਲੈਟਰਸ ਦਿੱਤੇ ਹੋਏ ਨੇ, ਕਿਉਂਕਿ ਉਹਦੇ ਲਈ ਤਾਂ ਇਹ ਤਾਂ ਅਸੀਂ ਚਲੋ ਕਰ ਲਿਆ ਕਿਸੇ ਨਾ ਕਿਸੇ ਤਰ੍ਹਾਂ, ਪਰ ਉਹ ਬਹੁਤ ਜ਼ਿਆਦਾ ਪੈਸੇ ਲੱਗਦੇ ਨੇ ਉਹਦੇ ਲਈ ਤਾਂ, 45 ਲੱਖ ਲੱਗਦਾ ਐਵਰੈਸਟ ਲਈ, ਉਹਨਾਂ ਦੀ ਫੀਸ ਹੀ ਬਹੁਤ ਜ਼ਿਆਦਾ, ਅਤੇ ਉਹਦੇ ਲਈ ਤਾਂ ਸਪੋਂਸਰਸ਼ਿਪ ਜਾਂ ਗੌਰਮੈਂਟ ਤੋਂ ਸਿਵਾ ਹੋ ਹੀ ਨਹੀਂ ਸਕਦਾ ਨਾ।
ਅੱਛਾ, ਮਤਲਬ ਹੁਣ ਤੁਸੀਂ mount everest ਤੇ ਜਾਣ ਦੀ ਗੱਲ ਕਰ ਰਹੇ ਹੋ, ਕਦੋਂ ਦਾ ਪਲਾਨ ਆ ਵੈਸੇ?
ਹਾਂਜੀ, ਮੇਰਾ ਨੈਕਸਟ ਈਅਰ ਦਾ ਪਲਾਨ ਹੈ ਕਿ ਐਵਰੈਸਟ ਕਰਨਾ ਨੈਕਸਟ ਈਅਰ, ਉਦੋਂ ਤੱਕ ਦੇਖਦੇ ਹਾਂ ਕੁਛ ਹੋ ਜਾਏ ਤਾਂ।
ਓਕੇ।
ਹਾਂਜੀ।
ਮਤਲਬ ਇੱਕ ਚੀਜ਼ ਮੈਂ ਦੇਖ ਰਿਹਾ, ਤੁਹਾਡੇ ਵਿੱਚ ਹੌਸਲਾ ਬੜਾ ਦੇਖਣ ਨੂੰ ਮਿਲ ਰਿਹਾ, ਹਰ ਗੱਲ ਹੱਸ ਕੇ, ਮਤਲਬ ਮੁਸੀਬਤਾਂ ਦੇ ਨਾਲ ਮਤਲਬ ਤੁਸੀਂ ਲੜਨਾ ਸਿੱਖ ਲਿਆ ਪੂਰਾ।
ਬਿਲਕੁਲ ਬਿਲਕੁਲ। ਪਹਿਲਾਂ ਤਾਂ ਇਹ ਹੁੰਦਾ ਸੀਗਾ ਕਿ ਆਹ ਕੀ ਮੁਸੀਬਤ ਆ ਗਈ, ਪਰ ਇੱਕ ਗੱਲ ਆਪਾਂ ਜਿਹੜਾ ਪੋਜ਼ੀਟਿਵ ਐਟੀਟਿਊਡ ਨਾਲ ਆਪਾਂ ਮੁਸੀਬਤਾਂ ਨੂੰ ਦੇਖਾਂਗੇ ਨਾ ਤਾਂ ਉਹ ਸੋਲਵ ਹੋ ਜਾਣਗੀਆਂ ਜੇ ਆਪਾਂ ਸੋਚਾਂਗੇ, ਕਿਉਂਕਿ ਹਰ ਕਿਸੇ ਕੋਲ ਹੈਗੀ, ਜੇ ਕੋਈ ਪ੍ਰੋਬਲਮ ਹੈ ਉਹਦਾ ਸੋਲਿਊਸ਼ਨ ਓਬਵੀਅਸਲੀ ਹੈਗਾ।
ਜੇ ਆਪਾਂ ਕੱਢਾਂਗੇ। ਜੇ ਆਪਾਂ ਪ੍ਰੋਬਲਮ ਨੂੰ ਹੀ ਲੈ ਕੇ ਬੈਠੇ ਰਵਾਂਗੇ, ਫਿਰ ਨਹੀਂ ਕੋਈ ਸੋਲਿਊਸ਼ਨ ਨਿਕਲਦਾ।
ਅੱਛਾ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਘਰਦਿਆਂ ਦੇ ਕੋਲ ਲੋਕ ਗੱਲਾਂ ਕਰਦੇ ਸੀ, ਕਿੱਧਰ ਭੇਜਤਾ, ਇਦਾਂ ਦੇ ਲੋਕ ਵੀ ਆਉਂਦੇ ਸੀ ਹਨਾ ਘਰੇ, ਰਿਸ਼ਤੇਦਾਰ ਵੀ ਕਹਿੰਦੇ ਹੋਣਗੇ ਵੀ ਤੁਸੀਂ ਕੀ ਕਰ ਰਹੇ ਹੋ ਇਦਾਂ, ਉਹਨਾਂ ਨੂੰ ਫਿਰ ਕਿਵੇਂ ਫੇਸ ਕਰਦੇ?
ਹਾਂ, ਉਹ ਵੀ ਮਤਲਬ ਪਹਿਲਾਂ ਤਾਂ ਕਹਿੰਦੇ ਰਹਿੰਦੇ ਸੀਗੇ ਕਿ ਕੀ ਕਰੇਂਗੀ ਜੰਗਲਾਂ 'ਚ ਜਾ ਕੇ, ਕੀ ਆ ਉੱਥੇ, ਕੀ ਨਹੀਂ। ਹੁਣ ਉਹਨਾਂ ਨੂੰ ਕੀ ਪਤਾ ਇਹ ਕੀ ਚੀਜ਼ ਹੈ, ਤੇ ਹੁਣ ਉਹਨਾਂ ਨੂੰ ਵੀ ਲੱਗਦਾ ਕਿ ਹਾਂ ਟੀਵੀ 'ਚ ਆ ਰਹੀ ਹੈ। ਹੁਣ ਉਹ ਵੀ ਦੇਖਦੇ ਨੇ ਟੀਵੀ 'ਚ ਕਿ ਹਾਂ ਕੁਝ ਆ ਰਿਹਾ। ਉਹ ਕਹਿੰਦੇ ਨੇ ਕਿ ਸਾਨੂੰ ਵੀ ਬੁਲਾ ਲਿਆ ਕਰ, ਤੇ ਹੁਣ ਉਹ ਵੀ ਪ੍ਰਾਊਡ ਫੀਲ ਕਰਦੇ ਨੇ।
ਪ੍ਰਾਊਡ ਫੀਲ ਕਰਦੇ ਆ।
ਹਾਂਜੀ
ਅੱਛਾ, ਤੇ ਮਤਲਬ ਹੁਣ ਘਰਦਿਆਂ ਦਾ ਪੂਰਾ ਸਾਥ ਆ ਤੁਹਾਡੇ ਨਾਲ ਹੁਣ ਵੀ?
ਬਿਲਕੁਲ, ਇਹਨਾਂ ਦਾ ਤਾਂ ਸ਼ੁਰੂ ਤੋਂ ਹੀ ਰਿਹਾ, ਤਾਂ ਹੀ ਮੈਂ ਇੰਨਾ ਕੁਝ ਕਰ ਪਾਈ ਹਾਂ। ਘਰਦਿਆਂ ਦਾ ਵੀ, ਫਰੈਂਡਸ ਦਾ ਵੀ, ਇਹਨਾਂ ਦਾ ਸਟਾਰਟਿੰਗ ਤੋਂ ਹੀ ਰਿਹਾ ਸਾਥ।
ਅੱਛਾ, ਦੇਸ਼ ਦੀਆਂ ਉਹਨਾਂ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਨੂੰ ਲੱਗਦਾ ਕਿ ਯਾਰ ਮੁੰਡੇ ਅੱਗੇ ਨਿਕਲਦੇ ਹਨਾ? ਇਹ ਅਕਸਰ ਹੈਗੀ ਗੱਲ, ਕਿਉਂਕਿ ਆਪਾਂ ਐਵੇਂ ਨਹੀਂ ਕਹਿ ਸਕਦੇ, ਸ਼ੁਰੂ ਤੋਂ ਹਾਲੇ ਤੱਕ ਵੀ ਆ, ਕਹਿੰਦੇ ਨੇ ਜ਼ਮਾਨਾ ਬਦਲ ਗਿਆ ਪਰ ਅਸਲ ਦੇ ਵਿੱਚ ਨਹੀਂ ਬਦਲਿਆ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਜੋ ਤੁਸੀਂ ਕਰਨਾ ਚਾਹੁੰਦੇ ਹੋ, ਭਾਵੇਂ ਕੁੜੀ ਹੈ ਭਾਵੇਂ ਮੁੰਡਾ ਵੀ ਹੈ, ਮਤਲਬ ਇੱਕ ਚੀਜ਼ ਤੁਸੀਂ ਠਾਣ ਲਈ ਹੈ ਕਿ ਅਸੀਂ ਕਰ ਸਕਦੇ ਹਾਂ, ਤੁਹਾਡੇ ਕੋਲ ਪੂਰਾ ਵਿਜ਼ਨ ਹੈ ਕਿ ਅਸੀਂ ਕਿਸ ਤਰੀਕੇ ਨਾਲ ਕਰਨਾ, ਕੀ ਕਰਨਾ, ਤੇ ਤੁਸੀਂ ਜ਼ਰੂਰ ਕਰ ਸਕਦੇ ਹੋ। ਮਤਲਬ ਤੁਹਾਡੇ 'ਚ ਹੌਸਲਾ ਹੋਣਾ ਚਾਹੀਦਾ ਉਹ ਚੀਜ਼ ਕਰਨ ਦਾ। ਹੁਣ ਮੈਂ ਕੰਪਨੀ ਵੀ ਖੋਲ੍ਹੀ ਆਪਣੀ ਟਰੈਵਲਿੰਗ ਦੀ, ਹੁਣ ਕਿ ਉਹਨੂੰ ਵੀ ਮੈਂ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਚਲੋ ਗੌਰਮੈਂਟ ਤੋਂ ਨਹੀਂ ਹੈਲਪ ਆ ਰਹੀ, ਮੈਂ ਆਪਣਾ ਕੋਈ ਬਿਜ਼ਨਸ ਸਟਾਰਟ ਕਰਕੇ ਉਹਦੇ ਥਰੂ ਹੀ ਕਰ ਲਵਾਂ। ਮੈਂ ਟਰੈਵਲ ਮੇਟਸ ਟੂਰਿਜ਼ਮ ਮੇਰੀ ਕੰਪਨੀ ਹੈ, ਉਹ ਖੋਲ੍ਹੀ ਹੈ। ਮੈਂ ਪੂਰੇ ਇੰਡੀਆ 'ਚ ਵੀ ਔਰ ਫੋਰਨ 'ਚ ਵੀ ਮਤਲਬ ਟ੍ਰਿਪਸ ਵਗੈਰਾ ਕਰਵਾਉਂਦੀ ਹਾਂ।
ਜੀ,
ਮੈਂ ਖੁਦ ਵੀ ਐਜ਼ ਅ ਟਰੈਕ ਲੀਡਰ ਵੀ ਜਾਂਦੀ ਹੁੰਦੀ ਹਾਂ, ਮੁੰਡਿਆਂ ਨੂੰ ਵੀ ਟਰੈਕ ਕਰਵਾਉਂਦੀ ਹਾਂ, ਕੁੜੀਆਂ ਨੂੰ ਵੀ ਟਰੈਕ ਕਰਵਾਉਂਦੀ ਹਾਂ। ਅਤੇ ਉਹੀ ਹੈ ਕਿ ਹੁਣ ਜੇ ਆਪਾਂ ਬੈਠੇ ਹੀ ਰਵਾਂਗੇ ਕਿ ਹਾਂ ਕਿਸੇ ਤੋਂ ਹੈਲਪ ਹੀ ਆਵੇ, ਤਾਂ ਉਹਦੇ ਨਾਲ ਤਾਂ ਕੁਛ ਵੀ ਨਹੀਂ ਬਣਦਾ ਹੈਗਾ। ਕੁਛ ਕਰਨਾ ਹੀ ਪੈਂਦਾ, ਮਿਹਨਤ ਕਰਾਂਗੇ ਤਾਂ ਤਾਂ ਹੀ ਕੁਛ ਮਿਲੇਗਾ। ਹਾਂਜੀ,
ਚਲੋ ਬਹੁਤ ਬਹੁਤ ਧੰਨਵਾਦ ਜੀ।
Thank you.
ਸਾਡੇ ਨਾਲ ਹੁਣ ਜਿਗਰੇ ਵਾਲੀ ਮਾਂ ਆ, ਪੰਜਾਬੀਆਂ ਦਾ ਜਿਗਰਾ ਸ਼ੁਰੂ ਤੋਂ ਹੀ ਬਹੁਤ ਆ, ਤਾਂ ਉਹ ਮਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਜਿਵੇਂ ਉਹਨਾਂ ਨੇ ਦੱਸਿਆ ਵੀ ਤੁਸੀਂ ਮਦਦ ਕੀਤੀ ਹੈ ਨਾ ਜਾਣ ਦੇ ਲਈ, ਖਤਰਿਆਂ ਦੇ ਵਿੱਚ ਭੇਜਣ ਲਈ, ਇਹ ਜਿਗਰਾ ਕਿੱਥੋਂ?
ਬਸ ਇੱਦਾਂ ਹੀ ਦੇਖਦੇ ਹੁੰਦੇ ਸੀ, ਜਾਂਦੇ ਹੁੰਦੇ ਸੀ ਨਾ ਬੱਚੇ, ਦੇਖਦੇ ਹੁੰਦੇ ਸੀ ਟੀਵੀ ਦੇ ਵਿੱਚ, ਤਾਂ ਅਸੀਂ ਵੀ ਕਿਹਾ, ਪਹਿਲਾਂ ਤਾਂ ਸਾਨੂੰ ਡਰਾਤਾ ਜਦ ਇਹਨੂੰ ਉੱਥੇ ਭੇਜਿਆ ਸੀ, ਸਿੱਕਮ ਵੀ ਭੇਜਿਆ, ਜਦ ਵੀ ਸਾਨੂੰ ਲੋਕਾਂ ਨੇ ਡਰਾਇਆ ਵੀ ਕਿਉਂ ਤੁਸੀਂ ਉੱਥੇ ਭੇਜਦੇ ਹੋ, ਵੀ ਬਹੁਤ ਖਤਰਾ ਹੁੰਦਾ। ਅਤੇ ਅਸੀਂ ਪਹਿਲਾਂ ਤਾਂ ਜਦ ਗਈ ਆ ਜਦ ਤਾਂ ਅਸੀਂ ਰੋਂਦੇ ਹੁੰਦੇ ਸੀ ਵੀ ਪਤਾ ਨਹੀਂ ਵਾਪਸ ਆਏਗੀ ਤੇ ਨਹੀਂ ਆਏਗੀ।
ਹਾਂ,
ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗ ਗਿਆ ਵੀ ਹਾਂ, ਬੇਟੀ ਤਾਂ ਸਾਡੀ ਕਰ ਸਕਦੀ ਹੈ ਕੁਛ। ਫਿਰ ਅਸੀਂ ਇਹਨੂੰ ਅੱਗੇ ਦਿੰਦੇ ਰਹੇ, ਮਦਦ ਕਰਾਉਂਦੇ ਰਹੇ, ਪਰ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲੀ ਸਾਨੂੰ, ਨਾ ਕੋਈ ਨਹੀਂ ਮਿਲੀ।
ਕੋਈ ਨਹੀਂ ਮਿਲੀ ਹਨਾ।
ਅਸੀਂ ਲੋਨ ਵੀ ਚੁੱਕ ਚੁੱਕ ਕੇ ਆਪਣੀ ਬੇਟੀ ਨੂੰ ਅੱਗੇ, ਅਸੀਂ ਆਖਿਆ ਅੱਗੇ ਵਧੇ ਸਾਡੀ ਬੇਟੀ, ਵੀ ਚਲੋ ਨਾਮ ਰੋਸ਼ਨ ਕਰੇ ਸਾਡਾ, ਹੈ ਨਾ। ਤਾਂ ਸਾਰੇ ਹੁਣ ਕਹਿੰਦੇ ਨੇ ਸਾਡੇ ਰਿਸ਼ਤੇਦਾਰ ਵੀ, ਵੀ ਮੈਂ ਬੇਟੀ ਤੁਹਾਡੀ ਬਹੁਤ ਅੱਛਾ ਨਾਮ ਕਮਾ ਰਹੀ ਹੈ, ਸਭ ਕਹਿੰਦੇ ਨੇ।
ਨਹੀਂ, ਜਿਵੇਂ ਮਤਲਬ ਹੁਣ ਦੇਸ਼ ਦਾ ਤਿਰੰਗਾ ਲਹਿਰਾਇਆ ਹਨਾ ਉੱਪਰ ਜਾ ਕੇ, ਉਹਦੇ ਬਾਵਜੂਦ ਵੀ ਸਰਕਾਰ ਵੱਲੋਂ ਕੋਈ ਮਦਦ ਨਹੀਂ ਹਨਾ?
ਨਾ ਜੀ, ਕੁਛ ਨਹੀਂ ਮਿਲਿਆ ਸਾਨੂੰ ਤਾਂ। ਹਾਂਜੀ, ਕੁਛ ਨਹੀਂ ਮਿਲਿਆ।
ਕੀ
ਇਹੀ ਕਹਿੰਦੇ ਆ ਵੀ ਸਾਡੀ ਬੇਟੀ ਨੂੰ ਕੋਈ ਨੌਕਰੀ ਦੇਣ, ਕੋਈ ਵੱਡੀ ਨੌਕਰੀ ਦੇਣ, ਇੰਨਾ ਕੁਛ ਕੀਤਾ ਹੈ ਬੇਟੀ ਸਾਡੀ ਨੇ।
ਅੱਛਾ, ਜਦੋਂ ਇਹ ਜਾਂਦੇ ਸੀ ਤੁਹਾਡੀ ਗੱਲ ਹੁੰਦੀ ਸੀ ਕਈ ਕਈ ਦਿਨ ਕਿ ਨਹੀਂ ਹੁੰਦੀ ਸੀ?
ਨਾ ਕਹਿ ਜਾਂਦੀ ਸੀ ਵੀ ਮੰਮਾ, ਇੰਨੇ ਦਿਨ ਹੁਣ ਗੱਲ ਨਹੀਂ ਹੋਣੀ, ਮੈਂ ਉੱਪਰ ਜਾ ਰਹੀ ਹਾਂ।
ਹਾਂ,
ਤਾਂ ਉਨੇ ਦਿਨ ਸਾਨੂੰ ਫਿਕਰ ਲੱਗਿਆ ਰਹਿੰਦਾ ਸੀ ਵੀ ਆਏਗੀ ਤਾਂ ਗੱਲ ਕਰੇਗੀ, ਆਏਗੀ ਤਾਂ ਗੱਲ ਕਰੇਗੀ। ਅਸੀਂ ਫਿਰ ਕਦੇ ਕਿਤੇ ਸੁੱਖਣਾ, ਕਦੇ ਕਿਤੇ ਸੁੱਖਣਾ ਵੀ ਠੀਕ ਠਾਕ ਘਰ ਆ ਜਾਵੇ ਪਰਮਾਤਮਾ, ਤਾਂ ਅਰਦਾਸਾਂ ਕਰਦੇ ਰਹਿੰਦੇ ਹੁੰਦੇ ਸੀ। ਫਿਰ ਅਸੀਂ ਅੰਬਾਲੇ ਵੀ ਸੁੱਖਿਆ, ਅੰਬਾਲੇ ਵੀ ਲੈ ਕੇ ਗਏ, ਹਰਿਮੰਦਰ ਸਾਹਿਬ ਵੀ ਲੈ ਕੇ ਗਏ ਇਹਨੂੰ। ਸੁੱਖਣਾ ਸੁੱਖਦੇ ਰਹਿੰਦੇ ਸੀ ਮਗਰੋਂ ਅਸੀਂ।
ਠੀਕ ਹੈ।
ਹਾਂਜੀ।
ਮਤਲਬ ਮਨ ਦੇ ਵਿੱਚ ਖਿਆਲ ਆਉਂਦੇ ਸੀ, ਹੈ ਨਾ?
ਹਾਂਜੀ, ਭੈੜੇ ਭੈੜੇ ਖਿਆਲ ਆਉਣੇ, ਜਿੱਦਾਂ ਟੀਵੀ 'ਚ ਦੇਖਦੇ ਰਹਿੰਦੇ ਹੁੰਦੇ ਸੀ ਨਾ, ਉੱਦਾਂ ਹੀ ਆਖਣਾ ਵੀ ਠੀਕ ਠਾਕ ਆ ਜਾਵੇ ਸਾਡੀ ਬੇਟੀ ਘਰ। ਹਾਂਜੀ।
ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਕੁੜੀਆਂ ਨੂੰ ਘੱਟ ਸਮਝਦੇ ਆ, ਤੁਹਾਨੂੰ ਕੀ ਲੱਗਦਾ ਵੀ ਤੁਹਾਡੀ ਕੁੜੀ ਘੱਟ ਹੈ ਕਿਸੇ ਤੋਂ?
ਨਹੀਂ ਨਹੀਂ, ਸਾਡੀ ਤਾਂ ਮੁੰਡਿਆਂ ਨਾਲੋਂ ਵੀ ਉੱਪਰ ਹੈ, ਵੱਧ ਸਮਝਿਆ ਹੋਇਆ ਸੀ ਮੁੰਡਿਆਂ ਨਾਲੋਂ।
ਹਾਂ, ਠੀਕ ਹੈ ਜੀ। ਤਾਂ ਮੇਰੇ ਕੋਲੇ ਸ਼ਬਦ ਤਾਂ ਕੁਝ ਹੈ ਹੀ ਨਹੀਂ, ਹੈ ਨਾ? ਤੁਸੀਂ ਖੁਦ ਹੀ ਦੇਖਿਆ ਕਿ ਇੰਨਾ ਹੌਸਲਾ, ਮੈਂ ਆਪ ਹੈਰਾਨ ਆ। ਮੇਰੇ ਕੋਲੇ ਕੁਝ ਨਹੀਂ ਹੈ, ਬਸ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹਨਾਂ ਦੀ ਜਿਹੜੀ ਕੰਪਨੀ ਆ ਉਹਦੀ ਵੀ ਤੁਸੀਂ ਮਦਦ ਕਰਿਓ। ਜੇ ਕੋਈ ਅਜਿਹਾ ਸ਼ਖਸ ਦੇਖ ਰਿਹਾ ਜੋ ਮਦਦ ਕਰ ਸਕਦਾ, ਉਹ ਵੀ ਜ਼ਰੂਰ ਕਰਿਓ। ਦੇਖਦੇ ਰਹੋ lok awaz TV. ਧੰਨਵਾਦ।